ਲਓ ਜੀ, ਲਾੜੇ ਵਾਲੀ ਗੱਡੀ ਆ ਗਈ। ਪਠਾਨਾਂ ਦੇ ਹਿਸਟਰੀ ਦੇ ਵਿੱਚ ਪਹਿਲੀ ਵਾਰੀ ਗੱਡੀ ਸੱਜੀ ਆ ਤੇ ਪਹਿਲੀ ਵਾਰੀ ਲਾੜਾ ਚੱਲਾ।
ਪਹਿਲੀ ਵਾਰੀ ਲਾੜਾ ਚੱਲਾ।
ਬਹੁਤ ਜੀ ਪਧਾਰੋ। ਓਏ ਹੋਏ ਹੋਏ ਹੋਏ, ਯਾ ਅੱਲਾ ਤੇਰਾ ਆਸਰਾ। ਇਹ ਬਰਾਤ ਆ ਓਏ?
ਹਾਂ, ਹੋਰ ਕੀ।
ਆ ਜੀ ਬਰਾਤ ਦੀ ਬਾਸੀ ਆ ਜੀ। ਜੀ ਪਹਿਲੇ ਆਉਂਦੇ ਹੀ ਆ ਕੌਲੀਆਂ ਆਈਆਂ। ਇਹ ਕੀ ਆ?
ਇੱਧਰ ਆਇਆ ਫਾਨੀ ਤੁਰੇ।
ਹਾਂ ਨਹੀਂ, ਇਧਰ ਆ। ਇਹ ਕੀ ਆ ਯਾਕੂਬ?
ਹਾਂ,
ਇਹ ਕੀ ਆ?
ਇਹ ਕਾਹਵਾ ਹੋਣਾ, ਕਾਹਵਾ।
ਇਹ ਚਾਹ ਆਉਣੀ ਆ, ਨਾਲ ਹਲਵਾ ਆਉਣਾ।
ਅੱਛਾ, ਪਹਿਲੇ ਚਾਹ ਆਉਣੀ ਆ, ਨਾਲ ਹਲਵਾ ਆਉਣਾ।
ਮੈਂ ਮੂੰਹ ਮਿੱਠਾ ਕਰਾਉਣ ਲੱਗਾ ਇਹਦਾ।
ਆ ਕਰਾ ਜੀ ਕਰਾ। ਬਿਸਮਿਲ੍ਲਾ ਜੀ। ਲਾਲਾ ਜੀ ਇੱਥੇ।
ਹਾਂ,
ਵਾਹ ਜੀ ਵਾਹ, ਇਹ ਕੇਤਲੀ ਆ ਜੀ।
ਹੈਲੋ।
ਚਾਹ ਦੀਆਂ ਬਹਾਰਾਂ।
ਚਾਹ ਦੀਆਂ ਬਹਾਰਾਂ, ਕੇਤਲੀ ਚੈੱਕ ਕਰੋ ਜੀ। ਸਾਰੇ ਪਸ਼ਤੋ 'ਚ ਬੋਲਣ ਡਏ ਆ। ਕੀ ਬੋਲਣ ਦਾ ਦੱਸੀ।
ਉਹ ਕਹਿੰਦੇ ਯਾਰ ਤੁਹਾਡਾ ਜਵਾਈ ਤੇ ਸੋਹਣਾ, ਤੁਹਾਡਾ ਜਵਾਈ ਤੇ ਸੋਹਣਾ ਹੀ ਬਹੁਤ ਆ।
ਹੈਂ? ਲੋ ਜੀ, ਬਰਾਤ ਮੁੜ ਗਈ ਆ। ਉਸਤਾਦ ਜੀ ਬਸ ਮੁੱਕ ਗਈ ਕਹਾਣੀ। ਹਾਂਜੀ, ਅਸਲਾਮ ਵਾਲੇਕੁਮ ਜੀ, ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। Welcome ਆ, ਸਵਾਗਤ ਆ, ਜੀ ਆਇਆਂ ਨੂੰ ਆਖਦੇ ਹਾਂ ਅੱਜ ਦੇ ਨਵੇਂ ਵਲੌਗ 'ਚ, ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਤੇ ਜਿਵੇਂ ਸਾਰਿਆਂ ਨੂੰ ਪਤਾ ਕਿ ਕੱਲ ਸੀ ਮਹਿੰਦੀ, ਪਠਾਨ ਦੀ ਮਹਿੰਦੀ ਸੀ ਤੇ ਅੱਜ ਹੈਗੀ ਜੀ ਬਰਾਤ। ਤੇ ਬਰਾਤ ਦਾ ਹੁਣ ਸਿਸਟਮ ਪਤਾ ਨਹੀਂ ਕੀ ਆ, ਸਿਰਫ ਆਪਣੇ ਤੇ ਪੰਜਾਬੀਆਂ ਦੇ ਹੁੰਦਾ ਕਿ ਜੇ ਨੌ ਵਜੇ ਕਿਹਾ ਜਾਂ ਦਸ ਵਜੇ ਕਿਹਾ ਤੇ ਬਾਰਾਂ ਵਜੇ ਤੁਰਨਾ, ਜੇ ਇੱਕ ਵਜੇ ਕਿਹਾ ਤੇ ਚਾਰ ਵਜੇ ਤੁਰਨਾ, ਆਪਣੇ ਤੋਂ ਹੁੰਦਾ ਇਹ ਹਿਸਾਬ। ਇੱਥੇ ਜਿਹੜਾ ਹਿਸਾਬ ਕਿਤਾਬ ਆ ਥੋੜ੍ਹਾ ਜਿਹਾ ਬਦਲ ਗਿਆ ਵਾ। ਇਹਨਾਂ ਨੇ ਉਠਾ ਦਿੱਤਾ ਸਵੇਰੇ ਅੱਠ ਵਜੇ ਆਪਾਂ ਨੂੰ, ਕਹਿੰਦੇ ਵੀ ਅੱਠ ਵਜੇ ਉੱਠ ਜਾਓ, ਨੌ ਵਜੇ ਬਰਾਤ ਤੁਰਨੀ ਆ। ਮੈਂ ਫਿਰ ਪਿਆਰਿਆ, ਮੈਂ ਕਿਹਾ ਈਜ਼ੀ ਸੀਨ ਆ ਵੀ ਬਾਰਾਂ ਕੁ ਵਜੇ ਤੁਰਨਗੇ ਜੋ ਨੌ ਵਜੇ ਦਾ ਕਿਹਾ। ਤੇ ਉਹਨਾਂ ਨੇ ਕਿਹਾ ਨਹੀਂ, ਨੌ ਵਜੇ ਦਾ ਮਤਲਬ ਨੌ ਵਜੇ। ਇਹ ਥੋੜ੍ਹਾ ਜਿਹਾ ਸਟ੍ਰਿਕਟ ਲੱਗਾ ਮੈਨੂੰ। ਮੈਂ ਕਿਹਾ ਚਲੋ ਕੋਈ ਨਹੀਂ, ਖੈਰ ਤਿਆਰ ਆਪਾਂ ਹੋ ਗਏ ਆ, ਉੱਥੇ ਚੱਲੇ ਆ, ਦੇਖਦੇ ਆ ਕੀ ਸੂਰਤ ਹਾਲ ਆ। ਮਜ਼ੇ ਦੀ ਹੁਣ ਸ਼ਾਇਦ ਇਸ ਬਰਾਤ ਦੇ ਵਿੱਚ ਇਹ ਆ, ਰਿਕਾਰਡ ਅੱਜ ਥੋੜ੍ਹੇ ਟੁੱਟਣੇ ਆ ਕਿ ਲਾੜਾ ਬਰਾਤ ਨਾਲ ਨਹੀਂ ਜਾਂਦਾ। ਇਹ ਸ਼ੌਕਿੰਗ ਆ ਥੋੜ੍ਹਾ ਸੁਣ ਕੇ ਹੈ ਨਾ, ਵੀ ਬਰਾਤ ਲਾੜੇ ਦੀ ਆ ਤੇ ਲਾੜਾ ਹੀ ਬਰਾਤ ਨਾਲ ਨਹੀਂ ਜਾਂਦਾ। ਸੋ ਲਾੜਾ ਬਰਾਤ ਨਾਲ ਨਹੀਂ ਜਾਂਦਾ। ਸੈਕੰਡ, ਹਾਰ ਹੂਰ ਵਾਲਾ ਕੋਈ ਚੱਕਰ ਨਹੀਂ, ਗਾਨਾ ਲਾੜੇ ਦੀ ਨਿਸ਼ਾਨੀ ਕੋਈ ਨਹੀਂ, ਠੀਕ ਆ। ਉਹ ਜਿਹੜੇ ਬੰਦੇ ਨੂੰ ਇੱਕ ਦਿਨ ਇੱਜ਼ਤ ਮਿਲਣੀ ਆ ਉਹ ਵੀ ਨਹੀਂ ਮਿਲਣੀ, ਇਹ ਇਹਨਾਂ ਦਾ ਇਹ ਹਿਸਾਬ ਆ। ਚਲੋ ਖੈਰ, ਪਰ ਅੱਜ ਜਿਹੜਾ ਆਪਣਾ ਪਠਾਨ ਆ ਯਕੂਬ ਆ, ਉਹ ਕਹਿੰਦਾ ਵੀ ਮੈਂ ਬਰਾਤ ਨਾਲ ਜਾਣਾ। ਉਹਨੇ ਰਿਸ਼ਤਾ ਹੀ ਕਹਿੰਦਾ ਇਸ ਕਰਕੇ ਮੈਂ ਕੀਤਾ ਵੀ ਕਿਹਾ ਹੀ ਇੱਦਾਂ ਵੀ ਮੈਂ ਜਾਣਾ ਵਾ ਤੇ ਮੈਂ ਕਰਨਾ ਹੀ ਫੇਰ ਇਹ ਰਿਕਾਰਡ ਤੋੜਨਾ, ਰਿਵਾਜ ਤੋੜਨਾ ਕਹਿੰਦਾ ਮੈਂ, ਤੇ ਇਸ ਕਰਕੇ ਉਹ ਬਰਾਤ ਨਾਲ ਜਾਏਗਾ। ਪਰ ਹਾਰ ਸ਼ਿੰਗਾਰ ਇਹ ਉਹ ਉਹਦਾ ਕੋਈ ਨਹੀਂ ਹੋਊਗਾ, ਉਹ ਸਾਡੇ ਨਾਲ ਰਲਦਾ ਮਿਲਦਾ ਹੀ ਹੋਣਾ, ਠੀਕ ਆ। ਸੋ ਨਿਕਾਹ ਵਾਲਾ ਜਿਹੜੀ ਰਸਮ ਆ ਜਾਂ ਜੋ ਵੀ ਨਿਜ਼ਾਮ ਆ, ਉਹ ਤੁਹਾਨੂੰ ਪੁੱਛਾਂ ਬਹਿ ਕੇ ਆਰਾਮ ਸਕੂਨ ਨਾਲ ਗੱਡੀ ਦੇ ਵਿੱਚ ਸਾਰੀਆਂ ਪੁੱਛਾਂਗੇ ਯਕੂਬ ਕੋਲੋਂ ਆਪਾਂ ਕਿ ਵੀ ਕੀ ਨਿਜ਼ਾਮ ਆ, ਕੀ ਹਿਸਾਬ ਆ। ਬਾਕੀ ਜਿਹੜੀ ਸੂਰਤ ਹਾਲ ਹੋਈ ਤੁਹਾਨੂੰ ਰਾਏ ਰਾਏ ਜਾ ਕੇ ਵਿਖਾਉਂਦੇ ਆ ਕੀ ਹਿਸਾਬ ਹੁੰਦਾ ਜਾਂ ਕਿੱਦਾਂ ਹੁੰਦਾ ਵਾ। ਸੋ ਆਜੋ ਚੱਲਦੇ ਆ ਬਰਾਤ ਤੇ। ਹਾਂ, ਕੀ ਰੌਲਾ ਬਣਿਆ ਹੁਣ? ਮੈਨੂੰ ਜਾਣ ਕਿਉਂ ਨਹੀਂ ਦਿੰਦਾ ਪਿਆ?
ਤੈਨੂੰ ਜਾਣ ਨਹੀਂ ਦੇਣਾ ਮੈਂ ਹੁਣ, ਤੂੰ ਮੈਨੂੰ ਵੀ ਲੈ ਕੇ ਚੱਲ।
ਇਹ ਵਜ੍ਹਾ ਤੈਨੂੰ ਪਾ।
ਮੌਲਵੀ ਇਹਨੂੰ ਕਹਿ ਯਾਰ, ਮੌਲਵੀ ਇਹਨੂੰ ਕਹਿ।
ਕੀ
ਆਪਾਂ ਖੇੜਾ ਪਾਉਣੀਆਂ, ਮੱਕੀ ਬੀਜਣੀ।
ਮੱਕੀ ਬੀਜਣੀ ਯਾਰ, ਤੇ ਤੂੰ ਕੱਲਾ ਹੀ ਬੀਜ ਲਈ, ਮੈਨੂੰ ਤਾਂ ਜਾਣ ਦੇ, ਮੈਨੂੰ ਵਿਆਹ ਤੇ ਲੈ ਕੇ ਜਾ।
ਨਹੀਂ, ਰੌਲਾ ਕੀ ਆ? ਪਠਾਣਾ ਦਾ ਵਿਆਹ ਵਾ, ਉੱਥੇ ਚਾਰ ਸੌ ਜੇ ਕਹਿੰਦਾ ਆ ਗਿਆ ਤੇ ਮੈਂ ਵੀ ਜਾਵਾਂਗਾ।
ਓਏ ਇੱਕ ਹੋਰ ਆ ਗਏ।
ਭਾਈ ਪਠਾਣਾ ਦਾ ਵਿਆਹ ਵਾ, ਕਹਿੰਦੇ ਆ ਚਾਰ ਸੌ ਨਿਆਣਾ ਹੋਣਾ ਉਹਨਾਂ ਦਾ।
ਵੱਲਾ
ਬੰਦੇ ਦੇ ਪੁੱਤ ਬਣੋ ਤੇ ਮੈਨੂੰ ਜਾਣ ਦਿਓ। ਲਓ ਜੀ, ਆਪਾਂ ਚੱਲੇ ਆ ਪੁਲ ਤੇ, ਕੀ ਹੁੰਦੀਆਂ ਕੀ ਵਾ ਵੇਖਦੀਆਂ ਲੱਗੂਗਾ ਪਤਾ। ਪੁਲ ਤੇ ਪਹੁੰਚੇ ਆ ਤੇ ਬਾਬਰ ਪ੍ਰਿੰਸ ਅੱਗੇ ਬਿਨਾਂ ਤਿਆਰ ਹੋਤੇ ਖੜਾ, ਨਹਾਤਾ ਧੋਤਾ।
ਨਹੀਂ ਨਹੀਂ ਨਹੀਂ, ਕੁਛ ਨਹੀਂ ਕੀਤਾ ਜੇ।
ਤੇ ਕਰ ਲਾ, ਖੁਦਾ ਦਾ ਵਾਸਤਾ ਹੀ, ਮੈਨੂੰ ਤਾਂ ਸੱਦ ਰਿਹਾ ਐ ਜਿਵੇਂ ਪਤਾ ਨਹੀਂ।
ਮੈਂ ਕਰਦਾ ਜਾ ਕੇ ਕੱਪੜੇ ਪਾ ਕੇ। ਇਹਨੂੰ ਇਹ ਗੱਲ ਕਹੀ ਸੀ ਵੀ ਨੌ ਵਜੇ ਦਾ ਮਤਲਬ ਆ ਕਿ ਨੌ ਵਜੇ ਪਠਾਣਾ ਦੀ ਸ਼ਾਦੀ ਹੈ, ਪੰਜਾਬੀਆਂ ਦੀ ਸ਼ਾਦੀ ਹੁੰਦੀ ਹੈ।
ਪਠਾਨ ਆਪਾਂ ਨੂੰ ਯਕੂਬ ਦਾ ਕਜ਼ਨ ਟੱਕਰ ਗਿਆ। ਹਾਂਜੀ ਲਾਲਾ, ਕਿੱਦਾਂ, ਠੀਕ ਹੋ? ਇਹ ਨੌ ਵਜੇ ਦਾ ਟਾਈਮ ਨੌ ਵਜੇ ਆ।
ਹਾਂਜੀ, ਨੌ ਵਜੇ ਦਾ ਨੌ
ਇਹ ਭਾਈ ਨੌ ਵਜੇ ਦਾ ਹੁਣ ਮੈਨੂੰ ਤੁਸੀਂ ਮਤਲਬ ਕਿ ਮੇਰੇ ਵੱਲ ਵੇਖ ਜੀ ਰਹਿ, ਕੁਝ ਨਹੀਂ ਹੈਗਾ। ਉਹ ਦੱਸ ਵੀ ਇਹ ਨੌ ਵਜੇ ਦਾ ਮਤਲਬ ਨੌ ਵਜੇ ਹੀ ਆ।
ਨੌ ਵਜੇ ਦਾ ਨੌ ਵਜੇ ਹੀ ਆ। ਇਹ Punjabi ਦਾ ਰਿਵਾਜ ਨਹੀਂ ਹੈ ਜਿਹੜਾ ਦਸ ਵਜੇ ਦਾ ਟਾਈਮ ਦਿੱਤਾ ਤਾਂ ਬਾਰਾਂ ਵਜੇ ਪਾ ਆਉਣਾ ਵਾ।
ਉਹ ਜਾਨੂ ਵੀ ਆਇਆ, ਤਿਆਰ ਹੋ ਗਿਆ।
ਤੇ ਹੁਣ ਅਸੀਂ ਕੀ ਕਰੀਏ ਫਿਰ? ਤੁਸੀਂ ਤਾਂ ਤੁਰੇ ਹੀ ਕੋਈ ਨਹੀਂ।
ਅਸੀਂ ਬਸ ਤੁਰਨ ਲੱਗੇ ਆ, ਟਾਈਮ ਵੇਖ ਲਓ ਕਿੰਨਾ ਹੋ ਗਿਆ ਹੁਣ।
ਲੋ ਜੀ, ਆਏ ਹਾਏ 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 ਹਾਏ, ਓਏ ਲਾੜੇ ਵਾਲੀ ਗੱਡੀ ਆ ਗਈ ਤੇ ਲਾੜਾ ਆ ਖੜਾ।
ਲਾੜੇ ਦਾ, ਗੱਡੀ ਵਾਲੇ ਨੂੰ ਲਾੜੇ ਦਾ ਪਤਾ ਹੀ ਨਹੀਂ ਹੈਗਾ ਕਿਹੜਾ ਲਾੜਾ।
ਤੇ ਲਾੜੇ ਨੂੰ ਕੀ, ਲਾੜੇ ਦਾ ਪ- ਪਤਾ ਲੱਗਦਾ ਹੀ ਨਹੀਂਗਾ।
ਪਤਾ ਲੱਗਣਾ ਹੀ ਨਹੀਂ ਹੈਗਾ।
ਕੋਈ ਭਰਾਵਾ ਕੋਈ ਹਾਰ ਸ਼ਿੰਗਾਰ ਕਰ ਲਾ ਕੋਈ। ਇਹ ਹੁਣ ਨਵੀਂ ਸ਼ੈ ਮੈਂ ਸੁਣ ਲਈ ਆ ਗਾਇਜ਼, ਕਹਿੰਦਾ ਵੀ ਜਿਹੜਾ ਕੁੱਲਾ ਤੇ ਹਾਰ ਆ ਉਹ ਆਪਾਂ ਰਾਹ ਚੋਂ ਲੈਣਾ। ਯਾਰ ਕੋਈ ਸ਼ਰਮ ਕਰ ਲਾ, ਆ ਵਿਆਹ ਵਾ।
ਉਹ ਮੈਂ ਤੁਹਾਡੀ ਵਜ੍ਹਾ ਤੋਂ ਲੈਣ ਲੱਗਾ, ਨਹੀਂ ਤੇ ਸਾਡੇ ਹੁੰਦਾ ਹੀ ਨਹੀਂ ਹੈਗਾ।
ਨਹੀਂ ਹੁੰਦਾ।
ਸਾਡੇ ਜਦੋਂ ਅਹ, ਲਾੜਾ ਜਾਂਦਾ ਹੀ ਨਹੀਂ ਨਾਲ, ਫਿਰ ਕੁੱਲਾ ਤੇ ਹਾਰ ਕਿੱਧਰੋਂ ਆਉਣੇ?
ਹਾਂ, ਇਹ ਵੀ ਪੁਆਇੰਟ ਆ ਵੈਸੇ।
ਹਾਂ, ਜਦੋਂ ਲਾੜਾ ਜਾਊਗਾ ਫੇਰ ਹੀ ਕੁੱਲਾ ਆਊਗਾ ਤੇ ਹਾਰ ਆਣਗੇ। ਜਦੋਂ ਲਾੜਾ ਹੀ ਨਹੀਂ ਜਾਣਾ, ਨਾ ਕੁੱਲਾ ਨਾ ਹਾਰ।
ਅੱਛਾ, ਮਹਿੰਦੀ ਦੀ ਰਾਤ ਕਹਿੰਦਾ ਵੀ ਸਾਡੇ ਮਹਿੰਦੀ ਦਾ ਵੀ ਰਿਵਾਜ ਨਹੀਂ ਹੈਗਾ।
ਹਾਂ।
ਜਿਹੜਾ ਆਪਾਂ ਰਾਤੀ ਕਵਾਲੀ ਨਾਈਟ ਇਹ ਉਹ ਕਰਾਇਆ, ਤੁਹਾਡੇ ਉਹ ਵੀ ਨਹੀਂ?
ਨਹੀਂ ਹੈਗਾ।
ਆਰਾਮ ਸਕੂਨ ਨਾਲ ਸੌ ਜਾਂਦੇ ਘਰੇ।
ਆਰਾਮ ਸਕੂਨ ਨਾਲ ਸੋ ਜਾਂਦੇ।
ਮਤਲਬ ਰਾਤ ਦਾ ਤੁਹਾਡਾ ਤੁਹਾਡਾ ਤੇ ਵਿਆਹ ਬਰਾਤ ਵਾਲੇ ਦਿਨ ਤੜਕੇ ਸ਼ੁਰੂ ਹੁੰਦਾ ਹੈ ਨਾ?
ਤੜਕੇ ਸ਼ੁਰੂ ਹੁੰਦਾ।
ਹਾਂ ਹਾਂ, ਇਹ ਇਦਾਂ ਹੀ।
ਮਾਈਆਂ ਦਾ ਆਉਂਦਾ ਬਾਕੀ ਮਾਈਆਂ ਢੋਲਕੀਆਂ ਸ਼ੋਲਕੀਆਂ ਦੋ ਤਿੰਨ ਦਿਨ ਪਹਿਲੇ ਹੀ ਸ਼ੁਰੂ ਹੋ ਜਾਂਦੀਆਂ, ਢੋਲਕੀਆਂ ਸ਼ੋਲਕੀਆਂ ਲਾਉਂਦੀਆਂ ਰਹਿੰਦੀਆਂ।
ਹੂੰ
ਤੇ ਜਿਹੜੇ ਮੁੰਡੇ ਕੁੰਡੇ ਹੈਗੇ ਜਾਂ ਬੰਦੇ ਹੈਗੇ, ਉਹਨਾਂ ਦੇ ਕੋਈ ਨਹੀਂ ਆਉਂਦਾ ਸਿਸਟਮ।
ਹੂੰ ਹੂੰ
ਤੇ ਹੁਣ ਜਿਹੜਾ ਮੈਂ ਮਹਿੰਦੀ ਦਾ ਕੀਤਾ ਹੈਗਾ, ਹਾਲਾਂਕਿ ਸਾਰੇ ਮੇਰੇ ਖਿਲਾਫ ਸੀ, ਕੋਈ ਨਹੀਂ ਤੁਹਾਡੇ ਸਾਹਮਣੇ ਸੀ, ਕੋਈ ਵੀ ਨਹੀਂ ਉੱਥੇ ਆਇਆ ਰਿਸ਼ਤੇਦਾਰਾਂ 'ਚ।
ਹਾਂ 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 ਓ ਭਾਜੀ ਐ।
ਕੋਈ ਇੱਕ ਅੱਧਾ ਆਇਆ ਆਇਆ, ਨਹੀਂ ਤਾਂ ਕੋਈ ਵੀ ਨਹੀਂ ਆਇਆ।
ਅਸਲਾਮ ਵਾਲੇਕੁਮ ਜੀ, ਕੀ ਹਾਲ ਆ ਜੀ?
ਵਾਹ, ਵਧੀਆ, ਠੀਕ ਹੈ ਭਾਈਜਾਨ, ਹੱਥ ਲੈ ਲਓ।
ਬਿਲਕੁਲ। ਹੱਥ ਲੈ ਲਾ, ਲੋ ਜੀ।
<laughs> ਠੀਕ ਹੋ?
ਸੱਜਾ ਹੱਥ ਦੇਣਾ ਤੂੰ ਯਾਰ, ਖੱਬਾ ਹੱਥ ਸਲਾਮ।
ਇਹ ਇਹ ਤਿਆਰੀਆਂ ਹੋਈਆਂ ਪਈਆਂ ਤੁਹਾਡੀਆਂ?
ਬਿਲਕੁਲ ਤਿਆਰੀਆਂ ਹੋਈਆਂ ਪਈਆਂ।
ਚਲੋ ਜੀ, ਉੱਥੇ ਜਾ ਕੇ ਮਿਲਦੇ ਆ, ਵੇਖੋ ਕੀ।
ਇਨਸ਼ਾਅੱਲਾ ਬੱਸਾਂ ਜਾਣਗੀਆਂ, ਬੱਸਾਂ ਯਕੂਬ ਦੇ ਵਿਆਹ ਦੇ ਬੱਸਾਂ।
ਬੱਸਾਂ ਹੀ ਆ, ਮੈਂ ਉਹੀ ਬੱਸਾਂ ਹੀ ਵੇਖਣ ਦਿਆ, ਬੰਦੇ ਨਹੀਂ ਵੇਖਣ ਦਿਆ ਮੈਂ।
ਬੱਸਾਂ ਬੱਸਾਂ ਵਿਆਹ ਬੱਸਾਂ ਹੀ ਆ।
ਨ- ਨਿਆਣੇ ਕਿੰਨੇ ਕੀ ਹੋ ਗਏ ਤੁਹਾਡੇ?
ਨਿਆਣੇ ਬਥੇਰੇ ਆ ਮਾਸ਼ਾਅੱਲਾ, ਇੱਕ ਬੱਸ ਭਰ ਗਈ ਨਿਆਣਿਆਂ ਦੀ।
ਕਸਮ ਅੱਲਾ ਦੀ?
ਅੱਲਾ ਦੀ ਕਸਮ।
ਉਹ ਏਦਾਂ ਹੀ ਜਾਣੇ ਆ?
ਏਦਾਂ ਹੀ ਜਾਣੇ।
ਆ ਵੇਖੋ, ਪਤਾ ਨਹੀਂ ਕੀ ਬਣਦਾ, ਆਈ- ਸਾਨੂੰ ਸਮਝ ਜੀ ਨਹੀਂ ਆਉਂਦੀ ਪਈ।
ਇਨਸ਼ਾਅੱਲਾ ਤੂੰ ਵਿਆਹ ਵੇਖੂੰਗਾ, ਚੱਸ ਆਊਗੀ ਤੈਨੂੰ।
ਇੱਥੇ ਤੇ ਕੁਛ ਨਹੀਂ ਮੈਨੂੰ ਚਾਂਸ ਆ ਰਹੀ।
ਅੱਗੇ ਜਾ ਕੇ, ਅੱਗੇ ਜਾ
ਉੱਥੇ ਅੱਗੇ ਅੱਗੇ ਅੱਗੇ
ਅੱਗੇ
ਕੇ,
ਅੱਗੇ ਜਾ ਕੇ, ਹਾਂਜੀ, ਅੱਗੇ
ਆਊਗੀ?
ਅੱਗੇ ਚੱਸ ਅੱਗੇ ਆਉਣੀ ਹੈ।
ਬਿਲਕੁਲ ਚੱਸ ਆਊਗੀ ਜੀ।
ਮੈਨੂੰ ਤੇ ਲਾੜਾ ਵੀ ਨਹੀਂ ਪਛਾਣਨ ਚ ਆਉਂਦਾ ਪਿਆ।
ਜਦੋਂ ਇਕੱਠੇ ਹੋ ਗਏ ਨਾ ਉੱਥੇ, ਜਦੋਂ ਇਕੱਠੇ ਹੋ ਗਏ ਨਾ,
ਅੱਛਾ,
ਹਾਂ।
ਚੱਸ ਉਦੋਂ ਆਉਣੀ ਹੈ।
ਬਹੁਤ ਚੱਸ ਆਉਣੀ ਆ।
ਅੱਛਾ, ਮੈਂ ਦੱਸਿਆ, ਮੈਂ ਕਿਹਾ ਲਾੜਾ ਕੁੱਲਾ ਹਾਰ, ਕਹਿੰਦਾ ਲਾੜਾ ਹੀ ਨਹੀਂ ਆਉਂਦਾ ਤੇ ਕੁੱਲਾ ਹਾਰ ਕਿੱਥੋਂ?
ਇੱਥੇ ਯਾਰ ਇੱਥੋਂ ਦਾ ਨਾ ਇੱਥੇ ਇੱਥੇ ਤੁਰ।
ਸਾਡੇ ਇਦਾਂ ਦਾ ਹੀ ਹੁੰਦਾ ਵਾ ਲਾਲਾ ਆ ਵੇਲਾ, ਇਹਦਾ ਸਾਦਾ ਹੀ ਜਾਣਾ ਇਹਨੇ।
ਮੈਂ ਪਾ ਕੁੱਲਾ ਲੈਣਾ ਤੇਰੇ ਕਹਿਣ ਤੇ ਕੁੱਲਾ ਲੈਣਾ।
ਨਹੀਂ ਨਹੀਂ, ਇਹਦੇ ਇਹ ਲਊਗਾ ਭਾਈ, ਅਸੀਂ ਜਦੋਂ ਜਾਣਾ ਵਾ ਤੇ ਫਿਰ ਹੈ ਯਾਰ, ਥੋੜਾ ਜਿਹਾ ਤੇ ਬਣਦਾ ਯਾਰ।
ਅੱਛਾ ਲੈਣਾ, ਪੱਕੀ ਗੱਲ ਆ? ਰਿਕਾਰਡ ਤੋੜ ਦੇਣਾ, ਥਾਣਾ ਦਾ ਰਿਕਾਰਡ ਤੋੜ ਦੇਣਾ।
ਤੇਰੇ ਵਿਆਹ ਤੇ ਵੀ ਆਪਾਂ ਇਦਾਂ ਹੀ ਕਰਨਾ।
ਚਲੋ ਚਲੋ, ਇਨਸ਼ਾਅੱਲਾ ਅੱਲਾ ਖੈਰ ਕਰੇ।
ਤੇਰਾ ਹੋ ਤੇ ਨਹੀਂ ਨਾ ਗਿਆ?
ਨਹੀਂ, ਕੋਈ ਨਹੀਂ ਹੋਇਆ ਲੈ।
ਬਸ ਚੰਗਾ।
ਇਹਦਾ ਵੀ ਏਦਾਂ ਹੀ ਕਰਨਾ ਵਿਆਹ।
ਇਦਾਂ ਹੀ ਇਦਾਂ ਹੀ।
ਏਦਾਂ ਹੀ ਇੰਤਜ਼ਾਮ ਕਰਨਾ।
ਇਹ ਆਪਣਾ ਯਾਰ ਆ, ਇਹਦੇ ਵਿਆਹ ਤੇ ਵੀ ਇਨਸ਼ਾਅੱਲਾ ਰੌਣਕਾਂ ਲੱਗਣਗੀਆਂ ਪੂਰੀਆਂ। ਚਾਚਾ ਕੀ ਹਾਲ ਆ? ਠੀਕ ਆ?
ਠੀਕ ਹੈ ਜੀ।
ਅੱਛਾ, ਤੁਸੀਂ ਆਪਦੀ ਬਰਾਤ ਨਾਲ ਗਏ ਸੀ?
ਹਾਂਜੀ।
ਤੁਸੀਂ ਗਏ ਸੀ?
ਹਾਂ।
ਤੁਹਾਡਾ ਵਕੀਲ?
ਨਹੀਂ ਨਹੀਂ ਨਹੀਂ। ਉਹ ਵਕੀਲ ਵਕੀਲ ਭਾਵੇਂ ਸਾਡੇ ਨਾਲ ਪਵੇ, ਇਤਨੀ ਗੱਲ ਕਰ।
ਵਕੀਲ ਨਹੀਂ ਗਿਆ? ਨਹੀਂ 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 ਲੜਦਾ।
ਨਹੀਂ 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 ਨਹੀਂ।
ਸਾਡਾ ਸਾਡਾ ਵਕੀਲ ਨਹੀਂ ਗਿਆ।
ਹਾਂ।
ਵੀਹ ਪੱਚੀ ਸਾਲ ਹੋ ਗਏ ਆ, ਮੁੰਡੇ ਜਵਾਨ ਹੋ ਗਏ ਵੇਲਾ ਮਾਸ਼ਾਅੱਲਾ, ਅਜੇ ਤੱਕ ਨਹੀਂ ਗਿਆ।
ਹਾਂ। ਸਹੁਰੇ ਨਹੀਂ ਵੇਖੇ ਉਹਨੇ?
ਨਹੀਂ ਵੇਖੇ।
ਉਹ ਯਾਰ ਕੀ ਅਜੀਬੋ ਗਰੀਬ ਭਾ, ਮੈਨੂੰ ਤਾਂ ਸਮਝ, ਮੈਂ ਤਾਂ ਬਹੁਤਾ ਹੀ ਪਰੇਸ਼ਾਨ ਹੋਇਆ ਪਿਆ ਇੱਥੇ ਆ ਕੇ।
ਮੈਂ ਆਪ ਨਹੀਂ ਗਿਆ ਭਾਈ।
ਤੂੰ ਵੀ ਨਹੀਂ ਸਹੁਰੇ ਗਿਆ?
ਨਹੀਂ ਗਿਆ।
ਹਲੇ ਵੀ ਨਹੀਂ ਗਿਆ?
ਅਹ ਸਰਵਰ ਦੇ ਵਿਆਹ ਤੇ ਗਿਆ ਸੀ, ਉਹਨਾਂ ਨੇ ਆਪ ਸਪੈਸ਼ਲ ਬੁਲਾਇਆ ਸੀ।
ਵੀ ਸਹੁਰਾ ਸਾਡਾ, ਲਾੜਾ ਸਾਡਾ ਆਵੇ।
ਹਾਂਜੀ।
ਤੂੰ ਹਲ ਜਵਾਈ ਜਵਾਈ ਆ, ਲਾੜਾ ਹੀ ਹੋ ਗਿਆ ਵੀ ਜਵਾਈ ਆਵੇ।
ਹਾਂਜੀ।
ਸਮਝ ਹੀ ਨਹੀਂ ਆਉਂਦੀ ਪਈ ਵੀ ਹੁੰਦਾ ਕੀ ਪਿਆ ਇੱਥੇ
ਨਹੀਂ, ਸਾਡਾ ਰਿਵਾਜ ਇਸ ਤਰ੍ਹਾਂ।
ਰਿਵਾਜ, ਲੇਕਿਨ ਹੁਣ ਥੋੜਾ ਬਦਲ ਜੂਗਾ ਇਹਦੇ ਨਾਲ, ਯਕੂਬ ਨਾਲ।
ਹਾਂ, ਹੁਣ ਜਿਵੇਂ ਜਿਵੇਂ ਨਵੀਂ ਨਸਲ ਆ ਰਹੀ ਆ, ਹੁਣ ਨਸਲ ਉਹ ਤਾਂ ਕਹਿ ਦਰਾ
ਹਾਂ,
ਨਹੀਂ, ਸਾਡੇ ਬੁੜਾ ਸਾਡੇ ਵਡੇਰੇ ਰਾਤੀ ਵੀ ਗੁੱਸਾ ਕਰਦੇ ਰਹੇ।
ਅੱਛਾ, ਕੀ
ਹਾਂ, ਕਹਿੰਦਾ ਖੁਸਰੇ ਵਾਲਾ ਕੰਮ ਨਹੀਂ ਚੰਗਾ।
ਵਡੇਰੇ ਕਹਿ ਰਹੇ ਕੰਮ ਨਹੀਂ ਸਹੀ,
ਉਹ ਜਿਹੜਾ ਜਿਹੜੇ ਕੋਈ ਆਪਣਾ ਨਾਚ ਗਾਣਾ ਕੀਤਾ ਵੀ ਉਹ ਨਹੀਂ ਹੋਣਾ ਚਾਹੀਦਾ ਸੀ।
ਨਾਚ ਗਾਣਾ ਨਹੀਂ ਸਹੀ। ਉਹਨਾਂ ਕਿਹਾ ਢੋਲ ਲੈ ਕੇ ਉਹ ਆਪ ਦਾ ਉਹਦਾ
ਉਹਨੇ ਕਿਹਾ ਪਠਾਨਾਂ ਨੂੰ ਲੈ ਕੇ ਆਓ।
ਪਠਾਣਾ ਵਾਲਾ ਢੋਲ
ਪਠਾਣਾ ਢੋਲ ਲੈ ਕੇ ਆਓ।
ਹਾਂ,
ਤੇ ਪਠਾਣਾ ਵਾਲਾ ਢੋਲ ਮੰਗਾਇਆ ਤੇ ਨਹੀਂ ਫਿਰ ਮੰਗਾਇਆ ਸੀ, ਪਰ ਉਹ ਉਹ ਆਇਆ ਨਹੀਂ, ਦੂਰ ਬੜਾ ਸੀ ਉਹ।
ਨਹੀਂ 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 ਮੰਗਵਾਇਆ।
ਦੂਰ ਸੀ।
ਲਓ ਜੀ, ਲਾੜੇ ਵਾਲੀ ਗੱਡੀ ਆ ਗਈ। ਪਠਾਣਾ ਦੇ ਹਿਸਟਰੀ ਦੇ ਵਿੱਚ ਪਹਿਲੀ ਵਾਰੀ ਗੱਡੀ ਸੱਜੀ ਆ ਤੇ ਪਹਿਲੀ ਵਾਰੀ ਲਾੜਾ ਚੱਲਾ।
ਪਹਿਲੀ ਵਾਰੀ ਲਾੜਾ ਚੱਲਾ।
ਬਹੁਤ ਜੀ, ਪਧਾਰੋ, ਪਧਾਰ ਪਧਾਰ ਸਰ।
welcome ਕਰੋ।
ਅੱਛਾ welcome, ਓਏ welcome.
ਗੇਟ ਖੋਲੋ, ਗੇਟ ਖੋਲ, ਗੇਟ ਖੋਲ, ਏਦਾਂ ਨਹੀਂ ਗਾ।
ਅਗਲੀ ਗੱਡੀ ਖੋਲ, ਗੇਟ ਖੋਲ, ਅਗਲਾ ਪਾਸਾ ਖੋਲ ਯਾਰ। ਬਹਿ ਭਾਈ ਬਹੋ। ਐਦਾਂ ਲਾੜਾ ਪਾਉਣ ਲੱਗੇ ਆ। ਪੰਜਾਬੀਆਂ ਦੇ ਵਿਆਹ ਤੇ ਬੜਾ ਹੋਰ ਹਿਸਾਬ ਹੁੰਦਾ, ਪਰ ਇਹ ਬਿਲਕੁਲ ਹੀ ਹੋਰ ਹਿਸਾਬ ਆ। ਸਿਰਫ ਤੁਸੀਂ ਸਾਦਾ ਸਾਦਾ ਨਿਜ਼ਾਮ ਹਲੇ ਵੇਖੋਗੇ, ਅੱਗੇ ਪਤਾ ਨਹੀਂ ਕੀ ਕਰੋਗੇ ਤੁਸੀਂ ਸਾਡੇ ਨਾਲ।
ਅੱਗੇ ਹੋਰ ਸਿਸਟਮ
ਇੱਥੇ ਡਰਾਈ ਜਾਂਦੇ ਤੁਸੀਂ ਸਾਨੂੰ। ਹੋ ਬਾਈ ਵੀ ਕਹਿੰਦਾ ਹੋਣਾ ਮੈਂ ਕਿੱਥੇ ਫਸ ਗਿਆ ਅੱਜ, ਇੱਥੇ ਕੋਈ ਨਾ ਤੂਤੀ ਨਾ ਵਾਜਾ ਨਾ ਗੱਲ ਨਾ ਬਾਤ। ਲਓ ਜੀ, ਬਿਸਮਿੱਲਾ ਦੀ ਬਰਕਤ ਜੀ।
ਸਦਾ ਸੁਹਾਗਣ ਰਹੋ।
ਆ ਜਾ ਤੂੰ ਵੀ।
ਉੱਥੇ ਤਾਂ ਨਹੀਂ ਚੱਲਦੇ ਫਿਰ।
ਬਿਸਮਿੱਲਾ ਦੀ ਬਰਕਤ ਹੀ ਹਾਲ ਆ ਤੇਰਾ ਆਸਰਾ। ਤਾੜੀਆਂ ਮਾਰੋ ਯਾਰ, ਮਾਨੀ ਆ ਗਿਆ। ਬੜੀ ਗੱਲ ਆ ਮਾਨੀ, ਏਡਾ ਲੇਟ,
ਸਾਰਿਆਂ ਨਾਲ ਲੇਟ ਆਇਆ, ਸਾਰਿਆਂ ਨਾਲ ਪਹਿਲੇ।
ਸਾਰਿਆਂ ਨਾਲੋਂ ਲੇਟ।
ਨਾ ਨਾ ਨਾ, ਉਧਰੋਂ ਪਹਿਲੇ, ਦੂਜੇ ਪਾਸੋਂ
ਪਹਿਲੋਂ ਇਹਦੀ ਵਜ੍ਹਾ ਇਹ ਆ ਕਿ ਇਹਦੀ ਇਹ ਅੱਜ ਤੁਹਾਨੂੰ ਦੱਸੀ ਚੱਲੀਏ ਕਿ ਮਾਨੀ ਦੀ ਵਜ੍ਹਾ ਤੋਂ ਬਰਾਤ ਲੇਟ ਹੋਈ।
ਮੈਂ
ਹਾਂ, ਪਠਾਣਾ ਦਾ ਰਿਕਾਰਡ ਤੂੰ ਤੋੜਤਾ, ਇੱਕ ਉਹਨੇ ਤੋੜਿਆ, ਇੱਕ ਤੂੰ ਤੋੜਤਾ।
ਅ- ਅਸੀਂ ਸਾਰੇ ਕਾਹਦੇ ਵਾਸਤੇ ਖੜੇ ਆ? ਮੈਂ ਮੈਂ ਲੇਟ, ਮੈਨੂੰ ਪਤਾ।
ਉਹ ਟੁੱਟ ਗਿਆ। ਹੈਲੋ, ਇੱਧਰ ਹੈਲੋ।
ਯਕੀਨ ਮੰਨ, ਕਮਾਲੀਆ ਟੱਪ ਗਏ ਆ।
ਅੱਧੇ ਬੰਦੇ ਟੱਪ ਗਏ ਆ।
ਓ ਡੇਰੇ ਵਾਲਿਆ, ਮੈਂ ਜਦੋਂ ਪੁਲ ਤੇ ਆਇਆ ਨਾ ਤਾਂ ਪਠਾਣਾ ਦੀ ਸਾਰਾ ਕੁਝ ਮੈਂ ਪੁੱਛਿਆ, ਅੱਗੇ ਚਲ ਗਏ।
ਹਾਂ,
ਮੈਂ ਕਿਹਾ ਨਹੀਂ ਨਹੀਂ, ਮੈਂ ਕਿਹਾ
ਤੇ ਤੁਸੀਂ ਕਿਹਾ ਅਸੀਂ ਰਹਿ ਗਏ।
ਅੱਜ ਅੱਜ ਹੈਗੀ
ਸਾਡੇ ਵਾਲੀ ਗੱਡੀ, ਮੈਂ ਕਿਹਾ ਬਾਬਰ, ਮੈਂ ਕਿਹਾ ਬਾਬਰ ਤੇ ਘੰਟੇ ਤੋਂ ਪਹਿਲੇ ਆਉਣਾ ਹੀ ਨਹੀਂ।
ਹਾਂ
ਉਹ ਤੇ ਵਾਹਵਾ ਐਨ ਮੁੱਠੂ ਲੰਘਿਆ ਸ਼ੂਟਰ ਨੇ ਤੇ ਮੈਂ ਕਿਹਾ ਲੈ ਵੇ ਬਾਬਰ ਪਹੁੰਚਿਆ ਟਾਈਮ ਨਾਲ।
ਹਾਂ
ਅੱਜ ਹੈਗਾ ਯਕੂਬ ਆਜ਼ਾਦ ਤੇ ਕੱਲ ਤੋਂ ਉਹ ਅਸੀਂ ਜਿਹੜਾ ਆਪਸ਼ਨਲ ਕਹਿੰਦੇ ਹੁੰਦੇ ਚਾਚਾ ਚਾਚੀ ਬੋਲੂ,
ਨਹੀਂ ਤਾਂ ਮੈਂ ਕਿਹਾ ਇਹ ਨਹੀਂ ਘੰਟੇ ਤੋਂ ਪਹਿਲੇ ਆਉਣਾ ਸੀ। ਚਾਚ ਇੱਧਰ ਇੱਧਰ,
ਚਾ
ਉਹ ਦਿਨ ਆ ਗਿਆ, ਉਹ ਦਿਨ ਆ ਗਿਆ।
ਏਦਾਂ ਏਦਾਂ ਨਹੀਂ, ਏਦਾਂ ਨਹੀਂ, ਇੱਕ ਮਿੰਟ, ਇੱਕ ਮਿੰਟ, ਇੱਥੇ ਆ, ਇੱਥੇ ਆ, ਇੱਕ ਮਿੰਟ, ਏਦਾਂ ਨਹੀਂ ਅਸੀਂ ਇਕੱਠਿਆਂ ਨੇ ਕਹਿਣਾ। ਏ ਚਾਚਾ, ਚਲੋ ਚਲੋ, ਏ ਚਾਚਾ ਚਾਚੀ
ਇਹ ਚਾਚਾ ਚਾਚੀ ਬੋਲੂ,
ਚਲੋ ਜੀ, ਚਲੋ ਜੀ, ਚੌਧਰੀ ਆਪਾਂ ਫੇਰ ਨਿਕਲਾਂਗੇ ਗੱਡੀ ਚੋਂ। ਚਲੋ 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 ਚਲੋ।
ਚਲੋ ਚਲੋ ਚਲੋ।
ਚਾਬੀ ਦਿਓ ਮੈਨੂੰ, ਚਾਬੀ।
ਅੱਛਾ, ਹੁਣ ਦੱਸੋ ਵੀਰ ਜੀ, ਰਸਮੋ ਰਿਵਾਜ ਥੋੜੇ ਜਿਹੇ ਸਾਨੂੰ ਚਾਨਣਾ ਪਾ ਦਿਓ ਬਸ।
ਇਹ ਬਸ ਅੱਗੇ ਜਦੋਂ ਜਾਵਾਂਗੇ ਨਾ ਇਨਸ਼ਾਅੱਲਾ, ਤੁਹਾਨੂੰ ਫਿਰ ਨਾਲ ਨਾਲ ਰਸਮ ਰਿਵਾਜ ਦੱਸਦਾ ਜਾਵਾਂਗਾ ਵੀ ਇਹ ਸਾਡਾ ਤਰੀਕਾ ਕਾਰ ਹੈ, ਇਹ ਸਾਡਾ ਰਸਮ ਹੈ, ਇਸ ਇਸ ਤਰੀਕੇ ਆਪਾਂ ਚੱਲਣਾ ਹੈ।
ਹਾਂ,
ਠੀਕ ਹੈ।
ਅੱਛਾ, ਇਹ ਕੋਈ ਨਿਜ਼ਾਮ ਹੈ ਅੱਗੇ, ਕੋਈ ਢੋਲ ਝੁੰਮਰ ਇਹ ਉਹ ਹੁੰਦੀ ਹੈ ਵੈਸੇ?
ਨਹੀਂ, ਇਹ ਇਸ ਤਰੀਕੇ ਢੋਲ ਝੁੰਮਰ ਅੱਗੇ ਹੁੰਦੀ ਹੈ, ਲੇਕਿਨ ਇਹ ਜਿੱਥੇ ਆਪਾਂ ਜਾ ਰਹੇ ਹਾਂ ਉਹਨਾਂ ਦੇ ਕੋਈ ਮੇਰਾ ਖਿਆਲ ਕੋਈ ਮਰੀਜ਼ ਵਗੈਰਾ ਹੈ, ਇਸ ਕਰਕੇ ਆਪਾਂ ਥੋੜਾ ਸਾਦੀ, ਹਾਂਜੀ, ਆਪਾਂ ਸਾਦਗੀ ਥੋੜੀ, ਹਾਂਜੀ, ਥੋੜਾ ਉਹ ਇਸ ਕਰਕੇ ਨਾ।
ਹੂੰ ਹੂੰ ਮਤਲਬ ਬਿਮਾਰ ਆ ਬੰਦਾ ਕੋਈ, ਹਨਾ? ਇਹਦਾ ਵਿਆਹ ਵੀ ਇਸੇ ਕਰਕੇ ਥੋੜਾ ਅਰਜੈਂਟ। ਸਮਝ ਗਿਆ ਮੈਂ, ਹਾਂ ਵੀ ਠੀਕ ਹੋ ਗਿਆ।
ਹਾਂਜੀ ਜੀ।
ਤੇ ਅੱਗੇ ਕਾਰ ਵਿਹਾਰ ਕਿਹੜੇ ਹੁੰਦੇ ਆ? ਨਿਕਾਹ ਮੁੰਡੇ ਦਾ ਨਹੀਂ ਇੱਥੇ ਹੋਣਾ, ਨਿਕਾਹ ਹੋਣਾ ਵਾਪਸ ਆ ਕੇ, ਹਨਾ?
ਨਹੀਂ, ਇੱਥੇ ਸਾਡਾ ਇਹ ਨਾ ਇੱਥੇ ਹੋਊਗਾ, ਮਤਲਬ ਸ਼ਰਈ ਜਿਹੜਾ ਲਿਖ ਪੜ੍ਹ ਨਹੀਂ ਹੁੰਦਾ ਹੈ, ਮਤਲਬ ਇੱਕ ਸ਼ਰਈ ਹੋ ਜਾਂਦਾ ਹੈ।
ਹਾਂ ਹਾਂ। ਅੱਛਾ, ਤੁਹਾਡੇ ਲਿਖ ਪੜ੍ਹ ਹੁੰਦਾ ਹੀ ਨਹੀਂ ਪਠਾਣਾ 'ਚ?
ਲਿਖ ਪੜ੍ਹ ਸਾਡਾ ਜਿਹੜਾ ਹੈ ਜ਼ਿਆਦਾਤਰ ਨਹੀਂ ਹੁੰਦਾ, ਲੇਕਿਨ ਅੱਜ ਕੱਲ ਵਾਪਸ ਆ ਕੇ ਫਿਰ ਉੱਥੇ ਜਿਹੜੇ ਆਪਣੇ ਚੱਕ ਦੇ ਮੌਲਵੀ ਹੈ ਨਾ, ਉਹਦੇ ਕੋਲ ਕਰਾ। ਇੱਥੇ ਸਿਰਫ ਸ਼ਰਈ ਹੋਣਾ ਹੈ, ਜਿਵੇਂ ਮੌਲਵੀ ਆ ਕੇ ਸਿਰਫ ਪੜ੍ਹ ਕੇ ਚਲੇ ਜਾਣ ਬਸ।
ਹਾਂ ਹਾਂ।
ਲੇਕਿਨ ਲਿਖ ਪੜ੍ਹ ਜਿਹੜਾ ਹੈ ਮਤਲਬ ਉਹ ਅੱਜ ਕੱਲ ਅੰਗੂਠੇ ਜ਼ਰੂਰੀ ਹੈ ਜੀ।
ਮੈਂ ਅੱਗੇ, ਅੱਛਾ, ਅੱਜ ਕੱਲ੍ਹ ਅੰਗੂਠੇ ਜ਼ਰੂਰੀ ਵੈਸੇ, ਪਹਿਲੇ ਤੁਹਾਡੇ ਨਹੀਂ ਹੁੰਦਾ।
ਪਹਿਲੇ ਸਾਡੇ ਮਤਲਬ ਇਹ ਕਾਗਜ਼ ਕਾਗਜ਼ੀ ਕਾਰਵਾਈ ਨਹੀਂ ਸੀ ਹੁੰਦੀ, ਸਿਰਫ ਸ਼ਰਈ ਨਿਕਾਹ ਹੋਈ।
ਉਹ ਕਹਿੰਦੇ ਸੀ ਕਿ ਕਾਗਜ਼ੀ ਕਾਰਵਾਈ ਹੁੰਦੀ ਨਹੀਂ ਸੀ। ਤੇ ਅੱਜ ਤੇ ਇੱਕ ਭਾਜੀ ਤੁਹਾਨੂੰ ਉੱਥੇ ਟੱਕਰੇ, ਨਜ਼ਰ ਖਾਨ ਪਠਾਨ, ਉਹ ਕਹਿੰਦਾ ਪਚਾਸੀ ਸਾਲ ਹੋ ਗਏ ਮੇਰੇ ਅੱਬੇ ਨੂੰ, ਉਹ ਕਹਿੰਦਾ ਮੈਂ ਪਠਾਣਾ ਦੀ ਤਲਾਕ ਨਹੀਂ ਵੇਖੀ।
ਜੀ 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 ਜੀ
ਚਲੋ ਬਾਕੀ ਇਹ ਆ ਵੀ ਹੁਣ ਪਹੁੰਚਦੇ ਆ, ਪਹੁੰਚ ਕੇ ਦੇਖਦੇ ਆ ਵੀ ਕੀ ਹਿਸਾਬ ਕਿਤਾਬ ਉੱਥੇ ਹੁੰਦਾ। ਹਲੇ ਸਾਨੂੰ ਲਾੜਾ ਹੁਣ ਦੱਸਣਾ ਪੈਣਾ ਕੱਲੇ ਕੱਲੇ ਨੂੰ ਜੀ ਵੀ ਆਹ ਲਾੜਾ ਜੀ, ਆਹ ਲਾੜਾ, ਬਸ ਇਹ ਦੱਸਣਾ ਪੈਣਾ।
ਹਾਂਜੀ।
ਉਹ ਪਛਾਣ ਲੈਣਗੇ ਕਿ ਉਹਨਾਂ ਨੂੰ ਨਹੀਂ ਪਤਾ?
ਨਹੀਂ, ਉਹ ਪਛਾਣ ਲੈਣਗੇ।
ਅੱਛਾ, ਆਪਦੀ ਬਰਾਤ ਨੂੰ ਤੇ ਵਿਖਾਉਣਾ ਪੈਣਾ ਕਿ ਆਹ ਲਾੜਾ।
ਹਾਂਜੀ ਹਾਂਜੀ ਹਾਂਜੀ, ਉਹ ਪਛਾਣ ਲੈਣ।
ਚਲੋ ਕੋਈ ਨਹੀਂ, ਸਾਡੇ ਕੋਲ ਜੀ ਆਹ ਲਾੜਾ ਜੀ। ਠੀਕ ਆ ਜੀ, ਸਹੀ ਲੱਗ ਰਿਹਾ ਤੈਨੂੰ?
ਠੀਕ ਆ, ਠੀਕ ਆ ਜੀ। ਤੁਸੀਂ ਦੱਸਣਾ ਸੋਹਣਾ ਲੱਗਦਾ ਪਿਆ ਕਿ ਨਹੀਂ?
ਯਕੀਨ ਮੰਨ ਲਾੜਾ ਲੱਗਦਾ ਨਹੀਂ ਸੋਹਣਾ ਤਾਂ ਤੂੰ ਲੱਗਦਾ, ਲਾੜਾ ਨਹੀਂ ਲੱਗਦਾ।
ਨਹੀਂ ਲੱਗਦਾ? ਹਾਂ ਹਾਂ,
ਜੇ ਇਸ ਕੰਮ ਲਈ ਜਾ ਰਿਹਾ ਤੂੰ, ਉਹ ਨਹੀਂ ਲੱਗਦਾ ਪਿਆ।
ਚਲੋ ਕੋਈ ਨਹੀਂ ਲੱਗਦੀ।
ਲਓ ਜੀ, ਲਾੜੇ ਨੂੰ ਹਾਰ ਹੁਣ ਪਾਉਣ ਲੱਗੇ ਆ ਅਸੀਂ ਨਾ। ਜਿੱਥੋਂ ਹਾਰ ਲਏ ਆ, ਉਹ ਪਤਾ ਹੀ ਕਹਿੰਦੇ ਆ, ਪਤਾ ਕੀ ਕਹਿੰਦੇ ਆ?
ਹਾਂ,
ਉਹ ਕਹਿੰਦੇ ਕਿ ਲਾੜਾ ਇੱਦਾਂ ਲਿਆ ਤਾਂ ਸੁੱਕਾ ਹੀ ਕਰੋ।
ਉਹਨੂੰ ਕਹੇ ਲੜਾ ਹੈ ਵੀ ਨਹੀਂ ਗਾ ਇਹ।
ਨਹੀਂ, ਤੁਹਾਨੂੰ ਹਾਰ ਦਾ ਹੁਣ ਚੇਤਾ ਆਇਆ?
ਉਹ ਤੈਨੂੰ ਅਸੀਂ ਸਾਰੇ ਰਾਹ ਹੀ ਕਹਿੰਦਾ ਰਿਹਾ ਬੰਦਾ।
ਨਹੀਂ, ਅਸੀਂ ਇੱਥੇ ਆ ਕੇ ਲਿਆਇਆ ਵਾ ਸਾਰੇ ਕਹਿ, ਮੈਂ ਉੱਥੋਂ ਹੀ ਕਹਿਤਾ ਸੀਗਾ।
ਇਹ ਪਤਾ ਕਹਿੰਦਾ ਆ, ਤੂੰ ਰਹਿਣ ਦੋ, ਜਾਣ ਦਿਓ, ਇਦਾਂ ਹੀ ਜਾਣ ਦਿਓ।
ਹਾਂ, ਤੇ ਉੱਥੋਂ ਸਾਨੂੰ ਦੂਲ੍ਹੇ ਦਾ ਕਿਵੇਂ ਪਤਾ ਲੱਗਣਾ ਸੀਗਾ?
ਆ ਪਾ ਯਾਰ।
ਜਾ ਬਈ,
ਲਓ ਜੀ, ਲਿਆ ਨੇੜੇ ਲਿਆ ਯਾਰ ਕੈਮਰਾ।
ਨੇੜੇ ਲੈ ਕੇ ਆ ਯਾਰ।
ਮੁੰਡਾ ਤਿਆਰ ਮੜਾ ਜਿਹਾ, ਮੜਾ ਜਿਹਾ ਤਾਂ ਪਤਾ ਲੱਗਿਆ ਯਾਰ, ਨਿਸ਼ਾਨੀ ਲੱਭ ਗਈ ਹੁਣ।
ਬਣਾ ਕਹਿਣਾ ਹਾਂ ਬਸ ਆਪਣਾ ਹੋ ਗਿਆ, ਹੁਣ ਇੱਥੇ ਹੀ ਵਾਪਸ।
ਹੁਣ ਇੱਕ ਹੋਰ ਸ਼ੈ ਆ, ਹੁਣ ਰੌਲਾ ਕੀ ਉਸਤਾਦ ਬਣਿਆ?
ਕਿਹੜੀ ਹੈ?
ਰੌਲਾ ਇਹੀ ਬਣਿਆ।
ਭਰਾਵਾ, ਇਹ ਸਾਨੂੰ ਪੁੱਠੇ ਰਾਹ ਲਿਆਇਆ, ਇਹਨੂੰ ਆਪ ਨਹੀਂ ਪਤਾ ਸੀਗਾ ਕੁੜੀ ਵਾਲੇ ਘਰ ਦਾ, ਸਾਨੂੰ ਲਾਜ਼ਮੀ ਲੈ ਗਿਆ।
ਹਾਂ
ਇੱਕ ਹੋਰ ਵੀ ਤੁਹਾਨੂੰ ਦੱਸੀ ਚੱਲੀਏ ਕਿ ਜਿੱਥੇ ਦੂਲ੍ਹੇ ਨੂੰ ਦੂਲ੍ਹੇ ਨੂੰ ਇਹ ਨਹੀਂ ਪਤਾ ਤਿੰਨ ਅੱਡਿਆਂ ਦੇ ਨਾਂ ਬਦਲ ਗਿਆ ਏ।
ਆ ਬੁੱਢ ਜਿਹਾ ਹੈਗਾ, ਵੱਡੀ ਨਹਿਰ ਹੈਗੀ, ਉਹ ਉੱਤੇ ਖੜੇ ਆ।
ਰਹਿਮੇ ਸ਼ਾਹ, ਰਹਿਮੇ ਸ਼ਾਹ ਤੋਂ ਆਇਆ ਜਨਾਬ ਅਲੀ ਵਰਿਆਮ ਵਾਲਾ, ਹੁਣ ਅੱਡਾ
ਹਾਂ,
ਆ ਤੇ ਇੱਧਰ ਉਹ ਇੱਥੋਂ ਕਿੱਧਰ ਆਉਣਾ ਹੈਗਾ ਵਾ?
ਬਰਵਾਣਾ ਕੇ ਪਤਾ ਨਹੀਂ ਤੀਸਰਾ ਅੱਡਾ ਆ ਗਿਆ ਝਾਂਗੇ ਵਾਲੀ ਸਾਈਡ ਤੇ।
ਝੰਗ ਵਾਲੇ ਪਾਸੇ ਆਪਾਂ ਫਿਰਦੇ ਆ।
ਤੇ ਪਿੱਛੇ ਤੁਸੀਂ ਸਾਡੇ ਨਹਿਰ ਦੇਖ ਸਕਦੇ ਆ।
ਇਸ ਪੁਲ ਤੇ ਅਸੀਂ ਖੜੋਤੇ ਆਂ ਜਿੱਥੇ ਉਹ ਜਿਹੜੀ ਪਹਿਲੀ ਫਿਲਮ ਸੁਲਤਾਨ ਰਾਹੀ ਦੀ ਸ਼ੂਟਿੰਗ ਹੋਈ ਸੀ, ਇਸੇ ਪੁਲ ਤੇ ਹੋਈ ਸੀ। ਉਸ ਜਗ੍ਹਾ ਤੇ ਆ ਗਏ ਆਂ ਤੇ ਹੁਣ ਯਕੂਬ ਖਾਨ ਫੋਨ ਕਰਕੇ
ਇਹਨੂੰ ਇੱਥੇ
ਹੁਣ ਭੁੱਖ ਦੀ ਵਜ੍ਹਾ ਨਾਲ ਝੜ ਜਾਲ ਲਾਉਣ ਲੱਗੇ ਆ।
ਮੱਛੀ ਫੜਨ ਦਾ।
ਯਕੂਬ ਖਾਨ ਆਹ ਐਨ ਲੈ ਕੇ ਆਈ ਤੇ ਯਕੂਬ ਖਾਨ ਹੁਣ ਫੋਨ ਕਰਕੇ ਪਤਾ ਕੱਢਿਆ ਵੀ ਉਹ ਹੈ ਕਿੱਥੇ ਆ, ਤੇ ਉਹਨਾਂ ਨੂੰ ਅਸੀਂ ਫੋਨ ਕੀਤਾ ਵੀ ਘਰ ਕਿੱਥੇ ਆ, ਉਹ ਕਹਿੰਦਾ ਘਰ ਉੱਥੇ ਆ ਜਿੱਥੇ ਟੈਂਟ ਲੱਗੇ ਆ।
ਇਹ ਇਹ ਕਹਿ ਰਿਹਾ ਪਾਪਾ ਤੁਸੀਂ ਲਿਆਓ, ਅਸੀਂ ਅੱਗੇ ਲੈ ਲਾਂਗੇ।
ਓ ਯਾਰ, ਅੱਛਾ ਗੱਲ ਸੁਣ ਸੁਣ ਕਹਿੰਦਾ ਇਹ ਨਾ ਹੋਵੇ ਸਾਨੂੰ ਗੁੱਜਰ ਹੋਟਲ ਤੋਂ ਤੈਨੂੰ ਕੜਾਈ ਖਵਾਉਣੀ ਪਵੇ ਇਹ ਤੋਂ।
ਲੋਕੀ ਖੱਬੇ ਗਾਨਾ ਬੰਨ੍ਹਦੇ, ਲੋਕੀ ਸੱਜੇ ਬੰਨੀ ਫਿਰਦੇ ਆ।
ਓਏ ਉਹ ਦੂਜੇ ਪਾਸੇ ਬੰਨ ਯਾਰ। ਨਹੀਂ ਨਹੀਂ, ਘੜੀ ਉਧਰ ਕਰ ਲਾ।
ਉੱਧਰ ਕਰ ਲਾ।
ਨਹੀਂ, ਸੱਜੇ ਪਾਸੇ ਸਹੀ ਆ ਬਸ।
ਉਹ ਕਹਿ ਰਿਹਾ ਕਿ ਪੁੱਠਾ ਬੰਨ ਦਿੱਤਾ, ਉਹਨੇ ਕਿਹਾ ਕਿ ਪਤਾ ਨਹੀਂ ਉਹ ਦੋ ਦੂਰ ਜਾਣਾ ਤੇ ਉਹ
ਨਹੀਂ ਸਹੀ ਆ।
ਨਹੀਂ ਨਹੀਂ, ਠੀਕ ਹੈ, ਇਹਨੂੰ ਓਕੇ ਆ।
ਇਦਾਂ ਹੀ।
ਡਨ, ਚਲੋ ਚਲੋ ਬੈਠ।
ਘਰ ਦਾ ਪਤਾ? ਹੈਲੋ, ਅਬ ਇੱਕ ਦਫਾ ਫੇਰ ਦੱਸ ਦੇ, ਘਰ ਦਾ ਪਤਾ ਹੈਗਾ?
ਮੈਨੂੰ ਨਹੀਂ ਪਤਾ।
ਇਹ ਨਾ ਹੋਵੇ ਵਾਪਸ ਗੁੱਜਰ ਹੋਟਲ ਤੇ।
ਇੱਕ ਮਿੰਟ, ਮੈਂ ਗੱਡੀ ਬਣਾਉਣਾ। ਇੱਧਰ ਦੀ ਆ।
ਬਸ ਠੀਕ ਹੈ, ਏਡੀ ਇੱਜ਼ਤ ਨਾ ਦੇ ਅੱਜ ਇਹਨੂੰ।
ਆਹੋ।
ਬਹਿ ਜਾ ਬਹਿ ਜਾ, ਬਿਸਮਿਲ੍ਲਾ ਦੀ ਬਰਕਤ। ਓਏ ਹੋਏ ਹੋਏ ਹੋਏ, ਯਾ ਅੱਲਾ ਤੇਰਾ ਆਸਰਾ। ਇਹ ਬਰਾਤ ਆ ਓਏ?
ਹਾਂ, ਹੋਰ ਕੀ।
ਆ ਜੀ ਬਰਾਤ ਦੀ ਬਾਸੀ ਆ ਜੀ। ਲੋ ਜੀ, ਪਹੁੰਚ ਆਏ ਆ ਜਿੱਥੇ ਟਰਾਲੀਆਂ ਟਰੈਕਟਰ ਨਜ਼ਰ ਆਉਣ, ਸਮਝੋ ਪਠਾਣਾ ਦੇ ਆ ਗਏ ਆ। ਹੈਂ?
ਆਹੋ।
ਲੋ ਜੀ, ਰਸ਼ ਲੱਗਾ।
ਇਸਤਕਬਾਲ ਹੋ
ਵਾਹ ਵਾਹ ਸਾਰਾ ਇਸਤਕਬਾਲ ਹੋ ਰਿਹਾ ਜੀ। ਅੱਛਾ ਜੀ, ਆਪਾਂ ਉੱਤਰ ਕੇ ਇਸਤਕਬਾਲ ਦੇਖਦੇ ਆਂ ਵੀ ਕੀ ਹਿਸਾਬ ਨਾਲ ਕਰਨਗੇ। ਜਵਾਕ ਤਾਂ ਜਵਾਕ ਬਹੁਤ ਆ ਬਾਈ, ਹੈ ਨਾ? ਪਹੁੰਚ ਆਏ ਆ। ਓਏ ਹੋਏ, ਮੈਂ ਤਾਂ ਜਵਾਕ ਵੇਖਣ ਦੇ ਆ ਬੱਸਾਂ ਤੋਂ। ਵਾਹ ਜੀ, ਇਹ ਇਦਾਂ ਇੰਟਰ ਹੋਣਾ ਆਪਾਂ ਹੈ। ਕੋਈ ਗੱਲ ਨਹੀਂ, ਕੋਈ ਸਲਾਮ, ਕੋਈ ਬਸ ਤੂਤੀਆਂ ਨਾ ਵੱਜ। ਨਿਸ਼ਾਨਦਾਹੀ ਹੋ ਗਈ ਵੀ ਇਹ ਆ, ਤੇ ਜੇ ਹਾਰ ਨਾ ਪਾਇਆ ਹੁੰਦਾ ਤੂੰ ਤੇ ਵਿੱਚ ਘੁਸੜ ਜਾਣਾ ਸੀ। ਵਾਹ ਜੀ ਵਾਹ, ਸਿੰਪਲ ਸਿੰਪਲ ਨਿਜ਼ਾਮ ਹੈ ਨਾ। ਵਾਹ, ਠੀਕ ਹੈ ਠੀਕ ਹੈ, ਥਾਂ ਮੱਲ ਲਈ ਆਪਦੀ। ਲੋ ਜੀ, ਇਹ ਕਲਚਰ ਹੈ ਜੀ ਇਹਨਾਂ ਦਾ। ਸਲਾਮ ਲੈ ਰਹੇ ਸਾਰੇ, ਇਸ ਤਰ੍ਹਾਂ ਇਸਤਕਬਾਲ ਵਾਸਤੇ ਖੜੇ ਆ ਜੀ। ਹਾਂ, ਨਹੀਂ ਨਹੀਂ, ਬਹੁਤ ਵਧੀਆ ਜੀ, ਨਾਈਸ, ਮਾਸ਼ਾਅੱਲਾ। ਅਸਲਾਮ ਵਾਲੇਕੁਮ ਜੀ ਸਭ ਨੂੰ। ਇਹ ਬਹੁਤ ਮਜ਼ੇ ਦਾ ਅੱਛਾ ਕਲਚਰ ਹੈ ਜੀ ਕਿ ਇਸ ਤਰ੍ਹਾਂ ਇਸਤਕਬਾਲ ਲਈ ਬਜ਼ੁਰਗ ਖੜੇ ਨੇ ਸਾਰੇ। ਹਾਰ ਕਿਉਂ ਲਾਇਆ?
ਬਹੁਤ ਹੋ ਗਿਆ ਪਾਰ।
ਅੱਛਾ।
ਹੋ ਗਈ, ਪਛਾਣ ਲਿਆ ਉਹਨਾਂ ਨੇ।
ਹੁਣ ਦੱਸ ਬਈ।
ਉਹਨਾਂ ਨੇ ਪਛਾਣ ਲਿਆ, ਨਿਸ਼ਾਨਦੇਹੀ ਹੋ ਗਈ ਉਹਨਾਂ।
ਮੈਂ ਕਿਹਾ ਹੁਣ ਕਲਚਰ ਦੇਖ ਮਾਸ਼ਾਅੱਲਾ ਕਿ ਜਿਸ ਤਰ੍ਹਾਂ ਬੈਠੇ ਆਰਾਮ ਸਕੂਨ ਦੇ ਨਾਲ ਸਾਰੇ। ਆਪਣੇ ਤੇ ਬਾਬਰ ਬਹੁਤ ਅਫੜਾ ਤਫੜੀ ਹੁੰਦੀ ਹੈ ਨਾ। ਪਾਣੀ ਪੀਓ ਸਰ ਲਾੜਾ ਜੀ। ਜੀ ਪਹਿਲੇ ਆਉਂਦੇ ਹੀ ਆ ਕੌਲੀਆਂ ਆਈਆਂ, ਇਹ ਕੀ ਆ?
ਇੱਧਰ ਆਇਆ ਫਾਨੀ ਤੂੰ।
ਹਾਂ ਨਹੀਂ, ਇੱਧਰ ਆ। ਇਹ ਕੀ ਆ ਯਾਕੂਬ, ਇਹ ਕੀ ਆ?
ਕਾਹਵਾ।
ਇਹ ਚਾਹ ਆਉਣੀ ਆ, ਨਾਲ ਹਲਵਾ ਆਉਣਾ।
ਅੱਛਾ, ਪਹਿਲੇ ਚਾਹ ਆਉਣੀ ਆ, ਨਾਲ ਹਲਵਾ ਆਉਣਾ ਹੈ।
ਹਾਂ।
ਸਭ ਤੋਂ ਪਹਿਲੇ ਚਾਹ ਤੇ ਹਲਵਾ। ਵਾਹ ਜੀ ਵਾਹ, ਬਹਿ ਗਏ ਹੋ?
ਪਿਆਲੀਆਂ ਆ ਗਈਆਂ ਵਾ।
ਠੀਕ ਆ।
ਪਿਆਲੀਆਂ ਆ ਗਈਆਂ, ਹੁਣ ਮਗਰ ਚਾਹ ਆਊਗੀ, ਨਾਲ ਆਊਗਾ ਕਾਹਵਾ ਤੇ ਨਾਲ ਆਊਗੀ ਹਲਵਾ।
ਨਾਲ ਆਊਗੀ ਨਹੀਂ, ਆਊਗਾ।
ਆਊਗਾ।
ਇਹਨਾਂ ਦੀ ਆਊਗੀ ਆ।
ਲੋ ਜੀ, ਹਲਵਾ ਆ ਗਿਆ। ਤੂੰ ਕਹਿਣਾ, ਕਹਿੰਦਾ ਕਹਿੰਦਾ ਦੂਲ੍ਹੇ ਵਾਲੀ ਹਨਾ।
ਇਹਨਾਂ ਦੀ ਸੁਗਾਤ ਆ ਗਿਆ। ਲਓ ਜੀ, ਹਲਵਾ ਆ ਗਿਆ। ਜਿਹੜੀ ਪਲੇਟ ਸੀ ਉਹਤੇ ਤੇ ਚਮਚੀ ਲੱਗਣੀ ਚਾਹੀਦੀ ਸੀ ਕਿ ਨਹੀਂ?
ਨਹੀਂ ਨਹੀਂ, ਦੂਲ੍ਹਾ ਹੀ ਪਹਿਲੀ ਵਾਰੀ ਆਇਆ ਵਾ।
ਤੇ ਮੈਂ ਇਹਦਾ ਮੂੰਹ ਮਿੱਠਾ ਕਰਾਵਾਂ, ਮੂੰਹ ਮਿੱਠਾ ਕਰਾਉਣ ਲੱਗਾ ਮੈਂ ਇਹਦਾ।
ਵਾਹ ਜੀ ਵਾਹ।
ਮੈਂ ਮੂੰਹ ਮਿੱਠਾ ਕਰਾਉਣ ਲੱਗਾ ਇਹਦਾ।
ਆ ਕਰਾ ਜੀ ਕਰਾ। ਬਿਸਮਿਲ੍ਲਾ ਜੀ। ਲਾਲਾ ਜੀ ਇੱਥੇ। ਵਾਹ ਜੀ ਵਾਹ, ਇਹ ਕੇਤਲੀ ਆ ਜੀ, ਚਾਹ ਦੀਆਂ ਬਹਾਰਾਂ।
ਚਾਹ ਦੀਆਂ ਬਹਾਰਾਂ।
ਕੇਤਲੀ ਚੈੱਕ ਕਰੋ ਜੀ। ਨਾ ਇਹ ਪਿਆਲੀ ਵੀ ਨਿੱਕੀ ਨਿੱਕੀ ਇਹਨਾਂ ਦੀ ਹੈ ਨਾ।
ਹੈਂ, ਹਾਂ, ਇਹ ਤੇ ਬੰਦਾ ਜਿਹੜਾ ਥੋੜੀ ਪੀਂਦਾ ਤੰਗ ਨੀ- ਜਿਹੜਾ ਇਹ ਪਿਆਲੀਆਂ ਤਾਂ ਹੁੰਦਾ ਕਿ ਜਿਹੜੀ ਬੰਦਾ ਥੋੜੀ ਪੀਂਦਾ ਨਾ, ਉਹ ਬੰਦਾ ਤੰਗ ਨਹੀਂ ਹੁੰਦਾ।
ਹਾਂ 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 ਹਾਂ, ਵਾਹ ਜੀ ਵਾਹ। ਲੋ ਜੀ, ਸਾਰੇ ਪਾਸੇ ਲੱਗਾ ਹੋਇਆ ਵਾ ਹਲਵਾ ਤੇ ਚਾਹ। ਲੋ ਜੀ, ਚਾਹ ਵਾ, ਚਾਹ ਦੀਆਂ ਪਿਆਲੀਆਂ ਹੈਗੀਆਂ ਛੋਟੀਆਂ ਛੋਟੀਆਂ, ਬੜਾ ਮਜ਼ੇ ਦਾ ਨਿਜ਼ਾਮ ਆ। ਤੇ ਨਾਲ ਹਲਵਾ, ਕੋਈ ਚਮਚੀ ਨਹੀਂ, ਕੋਈ ਸ਼ੈ ਨਹੀਂ, ਬੜਾ ਦੇਸੀ ਪੁਰਾਣੇ ਅੰਦਾਜ਼ ਨਾਲ ਜਿਵੇਂ ਆਪਣੇ Punjab ਦੇ ਵਿੱਚ ਹੁੰਦਾ ਸੀ ਨਾ, ਉਹ ਇੱਕ ਪਠਾਣਾ ਦਾ ਕਲਚਰ ਵੱਖਰਾ ਹੈ।
ਜਿੰਨੀਆਂ ਛੋਟੀਆਂ ਪਿਆਲੀਆਂ ਵਾ, ਉਨੀ ਚਾਹ ਵੀ ਸਵਾਦ ਆ।
ਸਾਰੇ ਪਸ਼ਤੋ 'ਚ ਬੋਲਣ ਡਏ ਆ। ਕੀ ਬੋਲਣ ਦਾ ਦੱਸੀ
ਉਹ ਕਹਿੰਦੇ ਯਾਰ ਤੁਹਾਡਾ ਜਵਾਈ ਤੇ ਸੋਹਣਾ, ਤੁਹਾਡਾ ਜਵਾਈ ਤੇ ਸੋਹਣਾ ਹੀ ਬਹੁਤ ਆ।
ਹੈ? ਸੋਹਣਾ ਮੁੰਡਾ ਸੀ, ਮੁੰਡਾ ਸੋਹਣਾ ਲੈ ਕੇ ਆਏ ਆ। ਲਓ ਜੀ ਮਾਸ਼ਾਅੱਲਾ, ਹੁਣ ਤੁਹਾਨੂੰ ਉਹਨਾਂ ਨੇ ਵੱਖਰੇ ਬਾਤਾ ਲਿਆ ਕੇ ਤੇ ਇੱਥੇ ਪਠਾਣਾ ਵਾਲਾ ਕਲਚਰ। ਹਾਂ ਠੀਕ ਹੈ, ਅਸੀਂ ਕਿਹਾ ਇੱਥੇ ਬੰਦੇ ਬੈਠੇ, ਪਠਾਨ ਬੈਠੇ ਕੋਈ ਨਹੀਂ, ਤੈਨੂੰ ਬਾਅਦ ਚ ਵੇਖਿਆ ਜੀ। ਲਓ ਜੀ, ਇਹ ਹੱਥ ਲਾ ਰਹੇ ਨੇ ਇਸ ਤਰ੍ਹਾਂ। ਮਾਸ਼ਾਅੱਲਾ, ਵਾਹ ਜੀ ਵਾਹ, ਨਾਈਸ ਯਾਰ, ਵਧੀਆ ਲੱਗ ਰਿਹਾ ਸਾਨੂੰ। ਬਹੁਤ ਉੱਚੀ ਨਹੀਂ ਅਸੀਂ ਬੋਲ ਸਕਦੇ, ਹੌਲੀ ਹੌਲੀ ਬੋਲ ਸਕਦੇ ਹਾਂ, ਤੇ ਇਹ ਨਾਈਸ ਆ। ਹਾਂਜੀ ਬਸ। ਲਓ ਜੀ, ਰੋਟੀ ਲੱਗ ਗਈ, ਰੋਟੀ ਆ ਗਈ ਜੀ, ਖਾਣਾ ਖਾ ਲਈਏ। ਲਓ ਜੀ ਲਓ, ਚਾਵਲ, ਕੱਟਾ, ਬੱਕਰਾ। ਬੱਕਰਾ ਸਭ ਤੇਰੇ ਵਾਸਤੇ ਆ?
ਨਹੀਂ ਨਹੀਂ, ਉਹ ਵੀ ਆ ਰਿਹਾ ਵਾ।
ਅੱਛਾ ਸਭ, ਵਾਹ ਵਾਹ। ਲਓ ਜੀ, ਖਾਣਾ ਖਾ ਲਿਆ ਤੇ ਹੁਣ ਜੀ ਕਿੰਨੂ ਰੱਖਣ ਲੱਗਿਆ ਜੀ। ਵਾਹ ਜੀ ਵਾਹ, ਅਲੱਗ ਅਲੱਗ ਰਿਵਾਜ ਹੀ ਦੇਖਣ ਨੂੰ ਮਿਲਦਾ ਪਿਆ, ਅਜੀਬ ਅਜੀਬ ਹੈ ਨਾ।
ਚੱਸ ਆ ਰਹੀ ਹੈ।
ਹਾਂ ਮਤਲਬ ਕਿਉਂ ਵੀ ਝੜ ਪਈ ਸੱਪ ਨਵਾਂ ਨਿਕਲਦਾ ਪਿਆ ਤੇ ਇੱਕ ਅਜੀਬ ਮਾਹੌਲ ਬਣ ਰਿਹਾ। ਵਾਹ ਜੀ ਵਾਹ, ਇਸ ਤਰ੍ਹਾਂ ਨਾਲ ਰੱਖੀ ਜਾਣੇ ਆ ਜੀ ਸਾਰੇ ਦਸਤਰਖਾਨਾਂ ਉੱਤੇ।
ਸਾਡੇ ਵਾਰੀ ਮੋਕੀ ਨਾ ਜਾਣ ਕਿਤੇ।
ਨਹੀਂ ਮੁੱਕਦੇ, ਸਾਹ ਲੈ।
ਫੀਲ ਕੀ ਹੋ ਰਿਹਾ?
ਫੀਲ ਇਹ ਹੋ ਰਿਹਾ ਕਿ ਝੱਟ ਪਿੱਛੋਂ ਨਵਾਂ ਸੱਪ ਨਿਕਲਦਾ ਪਿਆ। ਇਹ ਸਮਝ ਨਹੀਂ ਆਉਂਦੀ ਵੀ ਕੀ ਹੋ ਰਿਹਾ ਵਾ, ਹਲੇ ਸਮਝ ਨਹੀਂ ਆ ਰਹੀ। ਅ, ਬਾਬਰ ਸਾਡਾ ਰੱਜਦਾ ਨਹੀਂ ਹੁੰਦਾ ਮਾਸ਼ਾਅੱਲਾ ਛੇਤੀ, ਤੇ ਅੱਜ ਪਰਾਤਾਂ ਵੇਖ ਕੇ ਇਹਦੀ ਬੱਸ ਹੋ ਗਈ ਹੈ।
ਸਹੀ ਗੱਲ।
ਅੱਛਾ ਇੱਕ ਚੀਜ਼ ਮੈਂ ਮੈਨੂੰ ਨਹੀਂ ਸੀ ਪਤਾ ਵੀ ਪਲੇਟਾਂ ਚਮਚੀਆਂ ਇਹ ਉਹ ਨਹੀਂ ਹੁੰਦੀਆਂ, ਮਤਲਬ ਸਿਰਫ ਪਰਾਤਾਂ ਤੇ ਪਰਾਤਾਂ ਦੇ ਨਾਲ ਬਸ ਪਰਾਤਾਂ
ਤੇ ਭਰਾ ਇਹਨੇ ਤੈਨੂੰ ਕਿਹਾ ਸੀ ਨਾ ਨੌ ਵਜੇ ਦਾ ਮਤਲਬ ਨੌ ਵਜੇ ਆ, ਤੇ ਪਰਾਤਾਂ ਤੇ ਪਰਾਤਾਂ ਹੀ ਆ।
ਪਰਾਤਾਂ ਹੀ ਆ। ਤੇ ਹੁਣ ਇੱਕ ਅੱਛਾ ਇਸ ਤੋਂ ਬਾਅਦ
ਓਏ ਮੈਂ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਚਾਹ ਹੋਰ ਆਏਗੀ?
ਇਸ ਤੋਂ ਬਾਅਦ ਆਪਾਂ ਵਿਹਲੇ।
ਕਹਿੰਦਾ ਨਹੀਂ। ਮੈਂ ਕਿਹਾ ਪਤਾ ਹੁੰਦਾ ਇੱਕ ਪਿਆਲੀ ਦੀ ਖੋਲ ਲੈਂਦੇ ਆਪਾਂ।
ਅੱਛਾ ਚਾਹ ਹੋਰ ਨਹੀਂ ਆਏਗੀ ਹੁਣ? ਓਕੇ, ਮਤਲਬ ਨਹੀਂ ਨਹੀਂ ਮੈਂ ਆਪਦੀ ਆਪਦੀ ਰਾਹ 'ਚ ਪੀ ਲਾਂਗੇ।
ਆਪਦੀ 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 ਪੀਣੀ ਰਾਹ 'ਚ ਜਾ ਕੇ।
ਅੱਛਾ ਇਸ ਤੋਂ ਬਾਅਦ ਖਤਮ।
ਖਤਮ ਸੀ ਪ੍ਰੋਗਰਾਮ।
ਆਖਰੀ ਆਖਰੀ ਦੇ ਚੱਕ ਜੇਬ ਚ ਪਾ ਲਿਓ, ਠੀਕ ਆ?
ਸਲਮਾਨ ਖਾਨ ਵੀ ਲਿਆ ਵੀ।
And and.
ਉਹ ਸਲਮਾਨ ਖਾਨ ਨੇ ਤੇ ਤਬਾਹੀ ਪੱਟਤੀ ਓਏ। ਕੋਈ ਯਕੀਨ ਮੰਨ ਜਾ, ਮੈਂ ਵੇਖੀ ਗਿਆ ਤੈਨੂੰ।
ਉਹ ਜਿਹੜਾ ਇੰਡੀਆ ਵਾਲਾ ਜਾਅਲੀ ਹੈ।
ਇਹ ਜਿਹੜਾ ਉਹ ਆ, ਉਹ ਪੀਟੀਐਮ ਅਪਰੂਵ ਹੈ, ਨਾਨ ਪੀਟੀਐਮ ਸਲਮਾਨ ਖਾਨ।
ਇਹ ਅਸਲ ਨਾਨ ਪੀਡੀ।
ਡੱਬ ਚ ਦੇਖ ਲਓ, ਚਾਹ ਚਾਹ ਵਾਲਾ ਪੈਕਟ ਹੀ ਪਾਇਆ।
ਯਕੀਨ ਮੰਨ, ਇਸ ਬੰਦੇ ਨੇ ਫਲੋ ਨਹੀਂ ਟੁੱਟਣ ਦਿੱਤਾ। ਇਹਨੇ ਇੱਕ ਥਾਲੀ ਆਵੇ ਮੁਕੋਵੇ ਤੇ ਦੂਜੀ। ਮੈਂ ਵੇਖਣ ਹੀ ਡਿਆ ਸੀ ਤੈਨੂੰ।
ਮੈਂ ਤਾਂ ਇੰਜੋਏ ਕਰ ਰਿਹਾ ਫੁੱਲ।
ਕੀ ਕਰ ਰਿਹਾ?
Full enjoy.
Enjoy. ਬਸ ਸਹੀ ਹੈ। ਲਓ ਜੀ, ਕਿੰਨੂ ਸ਼ਿੰਨੂ ਆਪਾਂ ਵੀ ਖਾਈਏ ਤੇ ਫਿਰ ਅੱਗੇ ਵੇਖਦੇ ਆਂ ਵੀ ਕੀ ਬਣਦਾ ਤੇ ਕੀ ਨਹੀਂ।
ਨਜ਼ਾਰੇ ਆ ਰਹੇ ਤੇ ਨਜ਼ਾਰੇ
ਜਾ ਰਹੇ ਆ। ਲਓ ਜੀ, ਰੋਟੀ ਪਾਣੀ ਖਾ ਲਿਆ, ਕਾਰ ਵਿਹਾਰ ਬਸ ਰੋਟੀ ਪਾਣੀ ਵਾਲੇ ਸੀ, ਬਾਕੀ ਕਾਰ ਵਿਹਾਰ ਇਹਨਾਂ ਨੇ ਕਰਨੇ ਆ ਜਾ ਕੇ ਘਰੇ।
ਹਾਂਜੀ, ਬਿਲਕੁਲ ਇਦਾਂ ਹੀ ਗੱਲ ਹੈ ਜੀ।
ਨਿਕਾਹ ਜਿਹੜਾ ਵਾ ਉਹ ਇਹਨਾਂ ਦਾ ਜਾ ਕੇ ਹੋਣਾ ਵਾ।
ਜੀ, ਇਹਨਾਂ ਦਾ ਰਿਵਾਜ ਆ ਕਿ ਜਦੋਂ ਜਾਣਗੇ ਨਾ ਜੀ ਉੱਥੇ, ਉੱਥੇ ਨਿਕਾਹ ਕਰਨਗੇ, ਕਾਰੀ ਸਾਹਿਬ ਸਪੈਸ਼ਲ ਸੱਦਣਗੇ ਤੇ ਉਹਨਾਂ ਦਾ ਨਿਕਾਹ ਕੀਤਾ ਜਾਏਗਾ।
ਹਾਂ, ਹਾਂ। ਹਾਂ, ਹਾਂ।
ਕੱਲ੍ਹ ਨੂੰ ਇਹਨਾਂ ਦੀ ਸਿਸਟਰ ਦੀ ਬਰਾਤ ਵੀ ਉੱਥੇ ਆਉਣੀ ਆ।
ਹਾਂ, ਤੇ ਉਹਨਾਂ ਨੇ ਨਿਕਾਹ ਇੱਥੇ ਆ ਕੇ ਹਾਂ।
ਇੱਥੇ ਆ ਕੇ ਕਰਨਾ ਵਾ। ਤੇ ਰੋਟੀ ਉਹਨਾਂ ਦੀ ਬਹੁਤ ਸੋਹਣੀ ਸੀ।
ਹਾਂ, ਰੋਟੀ ਬਹੁਤ ਸੋਹਣੀ ਸੀ। ਰੋਟੀ ਵੱਲੋਂ ਭਮੱਕੜ ਕੱਢਤੇ ਆ, ਬਾਰ ਬਾਰ ਆ ਰਹੇ ਸੀ, ਦੱਸੋ ਦੱਸੋ।
ਭਮੱਕੜ ਕੱਢ ਦਿੱਤੇ ਉਹਨਾਂ ਨੇ।
ਆਪਣੇ ਤੇ ਪੰਜਾਬੀਆਂ ਦਾ ਪਲੇਟਾਂ ਪਲੂਟਾਂ ਇੱਥੇ ਥਾਲ ਹੀ ਚੱਲੇ ਵੱਡੇ।
ਤੇ ਉਹਨਾਂ ਨੇ ਬੱਕਰਾ ਦਿੱਤਾ ਪਰਹੇਜ਼ਗਾਰਾਂ ਵਾਸਤੇ ਵੀ ਪਰਹੇਜ਼ਗਾਰ ਅਲੱਗਾ ਹੋ ਜਾਓ। ਮੈਂ ਤੇ Deryaala ਪਰਹੇਜ਼ਗਾਰਾਂ ਵਾਲੀ ਲਾਈਨ 'ਚ ਲੱਗ ਗਿਆ ਫੇਰ।
<laughs> ਕਹਿੰਦੇ ਵੀ ਜਿਨ੍ਹਾਂ ਨੂੰ ਬਲੱਡ ਪ੍ਰੈਸ਼ਰ ਦਾ ਮਸਲਾ ਉਹ ਬੱਕਰੇ ਤੇ ਆ ਜਾਓ, ਕੱਟਾ ਨਾ ਖਾਇਓ। ਤੇ ਬਾਬਰ ਕਹਿੰਦਾ ਵੀ ਮੈਂ ਮੈਂ ਬਲੱਡ ਪ੍ਰੈਸ਼ਰ ਦਾ ਮਰੀਜ਼ ਆ।
ਹਾਂ, ਤੇ ਮੈਂ ਬੱਕਰੇ ਵਾਲੀ ਲਾਈਨ 'ਚ ਪਾਓ ਮੈਨੂੰ।
ਹਾਂ, ਤੇ ਬਾਕੀ ਹਾਂ
ਪਹਿਲੋਂ ਜਿਹੜਾ ਅਹ, ਹਲਵਾ ਦਿੱਤਾ ਉਹ ਵੀ ਚੱਸ ਪਲੱਸ।
ਹਾਂ।
ਫਿਰ ਉਹਨਾਂ ਨੇ ਚਾਹ ਦਿੱਤੀ, ਉਹ ਵੀ ਚੱਸ ਪਲੱਸ। ਫਿਰ ਅਸੀਂ ਇਹਨਾਂ ਨੂੰ ਬਾਅਦ ਚ ਪੁੱਛਿਆ ਵੀ ਬਾਅਦ ਚ ਵੀ ਕਾਹ ਰੋਟ ਆਉਣੀ ਆ ਚਾਹ, ਤੇ ਉਹਨਾਂ ਨੇ ਕਿਹਾ ਨਹੀਂ।
ਚਾਹ?
ਤੇ ਮੈਂ ਤੇ ਡੇਰੇ ਵਾਲਿਆਂ ਨੇ ਸਲਾਹ ਕੀਤੀ ਵੀ ਕਾਸ਼ ਪਤਾ ਹੁੰਦਾ ਆਪਾਂ ਪਿਆਲੀ ਚਾਹ ਦੀ ਨਾ ਲਕੋ ਲੈਂਦੇ।
ਹਾਂ, ਨਿੱਕੀਆਂ ਨਿੱਕੀਆਂ ਤਾਂ ਪਿਆਲੀਆਂ ਸੀ।
ਤੇ ਫਿਰ ਬਾਅਦ ਹਾਂ, ਬਹੁਤ
ਪਰ ਮੈਨੂੰ ਤੇਰਾ ਇਤਬਾਰ ਕੋਈ ਨਹੀਂ, ਤੂੰ ਸ਼ਾਇਦ ਕਿਸੇ ਜੇਬ 'ਚ ਦਿੱਤੀ ਹੋਵੇ।
ਨਹੀਂ ਨਹੀਂ, ਉਸ ਤੋਂ ਬਾਅਦ ਅਸੀਂ ਅਹ, ਕਿੰਨੂ ਉਹਨਾਂ ਨੇ ਦਿੱਤੇ ਖਾਣੇ ਤੋਂ ਬਾਅਦ।
ਹਾਂ।
ਉਹਨਾਂ ਨੇ ਖਾਣਾ ਹਜ਼ਮ ਤਕਰੀਬਨ ਕਰ ਹੀ ਦਿੱਤਾ।
ਹਾਂ, ਨਹੀਂ ਨਹੀਂ, ਬਹੁਤ ਵਧੀਆ ਹੋ ਗਿਆ ਜੀ ਨਿਜ਼ਾਮ। ਤੇ ਇਹਦੇ ਵਿੱਚ ਇਹ ਆ ਵੀ ਇੱਥੇ ਹੁਣ ਆਪਣੇ ਬੰਦੇ ਜਿਵੇਂ ਖੱਟ ਖੁੱਟ ਤੇ ਹਨਾ ਵੀ ਲਾੜਾ ਘਰੇ ਜਾਂਦਾ ਵਾ, ਇਹਨਾਂ ਦੇ ਜਾਂਦਾ ਵੀ ਆ ਤੇ ਨਹੀਂ ਵੀ, ਕਿਉਂਕਿ ਆਉਂਦਾ ਹੀ ਨਹੀਂ ਤੇ ਜਾਣਾ ਕਿੰਨੇ ਆ। ਸੋ ਹਾਂ, ਰਸਮਾਂ ਨਹੀਂ ਇੱਥੇ ਹੁੰਦੀਆਂ ਕਿਉਂਕਿ ਜਾ ਕੇ ਹੁੰਦੀਆਂ ਵਾ। ਹੁਣ ਆਪਾਂ ਆਪਾਂ ਤਾਂ ਹੋ ਗਏ ਆ ਫਰੀ। ਲਾੜਾ ਹੁਣ ਇੱਕ ਵਾਰੀ ਬਸ ਅੰਦਰ ਗਿਆ ਵਾ, ਕਹਿੰਦੇ ਆਇਆ ਵੀ ਹੁਣ ਨਾ।
ਉਹ ਵੀ ਇੰਨਾ ਕੁਝ ਤਾਂ ਹੋਇਆ ਕਿ ਆਪਾਂ ਨੇ ਨਾਲ ਕਰਕੇ ਯਕੂਬ ਨਾਲ ਜਿਹੜਾ ਹੋਇਆ ਮਾਲਾ ਗਾਨਾ।
ਹਾਂ। ਹਾਂ, ਮਾਲਾ ਗਾਨਾ ਨਹੀਂ ਹੁੰਦਾ, ਉਹ ਬੜਾ ਬੁਰਾ ਜਿਹਾ ਮਹਿਸੂਸ ਕਰਦੇ ਆ।
ਹਾਂਜੀ, ਆਪਣੀ
ਉਹ ਕਹਿੰਦੇ ਆ, ਉਹ ਕਹਿੰਦੇ ਸ਼ਰਮ ਆਉਂਦੀ ਆ ਸਾਨੂੰ।
ਯਾਨੀ ਕਿ ਦੁਲਹਾ ਬਰਾਤ ਨਾਲ ਜਾਂਦਾ ਹੀ ਨਹੀਂ, ਉਹ ਸਾਡਾ ਕਰਕੇ ਨਾਲ ਆਇਆ ਤੇ ਗੱਡੀ ਸੱਜ ਕੇ ਪਹਿਲੀ ਵਾਰੀ ਆਈ ਪਠਾਣਾ ਦੀ।
ਹਾਂ, ਇਹ ਰਿਕਾਰਡ ਟੁੱਟਾ ਪਠਾਣਾ ਦੀ ਹਿਸਟਰੀ 'ਚ, ਗੱਡੀ ਸੱਜ ਕੇ ਪਹਿਲੀ ਵਾਰੀ ਆਈ ਆ, ਗਾਨਿਆਂ ਨਾਲ ਆਇਆ।
ਸਾਜ਼ਿਆਂ ਨਾਲ, ਹਾਂਜੀ। ਰਸਮਾਂ ਇਹਨਾਂ ਦੀਆਂ ਜਿਹੜੀਆਂ ਅਗਲੀਆਂ ਉਹ ਘਰੇ ਹੋਣਗੀਆਂ।
ਹਾਂ। ਉਹ ਬਾਕੀ ਹੋਣਗੀਆਂ ਘਰੇ। ਤੇ ਬਾਕੀ ਜੀ ਹੁਣ ਜਿਹੜੀਆਂ ਕੁਝ ਰਸਮਾਂ ਵਾ, ਰਿਵਾਜ ਆ, ਦਿਖਾ ਨਹੀਂ ਸਕਦੇ, ਪਰ ਤੁਹਾਡੇ ਨਾਲ ਸਾਂਝੀਆਂ ਜ਼ਰੂਰ ਕਰਾਂਗੇ। ਵਿਖਾਉਂਦੇ ਆ ਤੁਹਾਨੂੰ ਕਿ ਕੀ ਕਾਰ ਵਿਹਾਰ ਆ, ਕੀ ਰਸਮ ਰਿਵਾਜ ਹੁੰਦੇ ਆ, ਭਾ ਨੂੰ ਪੁੱਛ ਕੇ ਤੇ ਫਿਰ ਕਰਦੇ ਆ ਤੁਹਾਡੇ ਨਾਲ ਸਾਂਝਾ। ਸੋ ਬਾਕੀ ਉਮੀਦ ਆ ਵੀ ਤੁਸੀਂ ਵਿਆਹ ਇੰਜੋਏ ਕੀਤਾ ਹੋਣਾ ਵਾ। ਇੰਜੋਏ ਵੀ ਚਲੋ ਕਹਿ ਸਕਦੇ ਆ, ਇੱਕ ਇਹ ਵੀ ਕਹਿ ਸਕਦੇ ਆ ਕਿ ਨਵੀਂ ਇਨਫੋਰਮੇਸ਼ਨ ਤੁਹਾਨੂੰ ਅੱਜ ਦੇ ਵਲੌਗ ਦੇ ਵਿੱਚ ਮਿਲੀ ਹੋਣੀ ਕਿ ਨਵੀਂ ਨਵੀਂ ਸ਼ੈ, ਨਵਾਂ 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 ਕਲਚਰ, ਨਵਾਂ ਹਿਸਾਬ ਕਿਤਾਬ। ਸਾਡੇ ਲਈ ਖੁਦ ਬੜਾ ਸ਼ੌਕਿੰਗ ਜਿਹਾ ਸੀ, ਅਲੱਗ ਸੀ, ਸਾਨੂੰ ਆਪ ਨਹੀਂ ਸੀ ਪਤਾ ਕਿ ਕੀ ਹੋਣਾ ਤੇ ਕੀ ਭਾਅ ਵਰਤਣੀਆਂ ਵਾ। ਸੋ ਇਸ ਕਰਕੇ ਫਿਰ ਜਰਾ ਅਸੀਂ ਮਤਲਬ ਤੁਹਾਨੂੰ ਪਹਿਲੇ ਨਹੀਂ ਦੱਸ ਸਕੇ, ਨਾਲ ਦੀ ਨਾਲ ਤੁਹਾਨੂੰ ਵਿਖਾਉਂਦੇ ਰਹੇ। ਜੋ ਜੋ ਸਾਨੂੰ ਵੇਖਦਾ ਰਿਹਾ, ਅਸੀਂ ਤੁਹਾਨੂੰ ਵਿਖਾਉਂਦੇ ਰਹੇ। ਸੋ ਸ਼ਹਿਰ ਤੁਸੀਂ ਹੁਣ ਰਹਿਣਾ ਵਾ ਜੁੜ ਕੇ ਵਲੌਗ ਨਾਲ ਤੇ ਵੇਖਦੇ ਆਂ ਵੀ ਅੱਗੇ ਕੀ ਹੁੰਦਾ, ਕਿਉਂਕਿ ਇੱਥੇ ਕੁਝ ਪਤਾ ਨਹੀਂ ਹੁੰਦਾ, ਮੌਤ ਦਾ ਤੇ ਗਾਹਕ ਦਾ ਪਤਾ ਨਹੀਂ ਤੇ ਪਠਾਣਾ ਦਾ ਵਿਆਹ ਦਾ ਵੀ ਨਹੀਂ ਪਤਾ।
ਕੀ ਹੋ ਜਾਂਦਾ।
ਲੋ ਜੀ, ਬਰਾਤ ਮੁੜ ਗਈ ਆ। ਉਸਤਾਦ ਜੀ, ਬਸ ਮੁੱਕ ਗਈ ਕਹਾਣੀ, ਬਸ ਅਸੀਂ ਵੀ ਚੱਲੀਏ ਹੁਣ।
ਬਸ ਬਸ। ਹਾਂਜੀ, ਆਪਾਂ ਵੀ ਚੱਲਣਾ ਹੈ।
ਲੋ ਜੀ, ਬਰਾਤ ਵਾਪਸ ਮੁੜੀ ਜਾਂਦੀ ਆ ਤੇ ਗੱਲ ਇਹ ਆ ਵੀ ਅੱਜ ਇੱਕ ਹੋਰ ਰਿਕਾਰਡ ਟੁੱਟ ਗਿਆ। ਉਹ ਇਹ ਟੁੱਟਾ ਕਿ ਉਹਨਾਂ ਨੇ ਦੁਲਹਨ ਜਿਹੜੀ ਆ ਉਹ ਲਾੜੇ ਨਾਲ ਬਹਾਤੀ ਆ। ਕਹਿੰਦੇ ਵੀ ਦੂਲ੍ਹੇ ਦੇ ਨਾਲ ਦੁਲਹਨ ਮੁੜੂਗੀ। ਇਹ ਚੌਧਰੀ ਸਾਹਿਬ ਪਹਿਲੀ ਵਾਰੀ ਹੋਇਆ।
ਹਾਂਜੀ ਹਾਂਜੀ ਬਿਲਕੁਲ ਜੀ। ਪਠਾਣਾਂ ਦੀ ਖਾਨ ਬਰਾਦਰੀ ਜਿਹੜਾ ਉਹਨਾਂ ਦਾ ਕਲਚਰ ਆ ਕਿ ਪਹਿਲੋਂ ਜਾਂਦੇ, ਉਹ ਲਹਿਦਾ ਹੀ ਲੈ ਕੇ ਆਉਂਦੇ। ਤੇ ਸਾਡਾ ਦੋਸਤ ਯਕੂਬ ਖਾਨ, ਅਸੀਂ ਜਦੋਂ ਬਰਾਤ ਨਾਲ ਗਏ ਤੇ ਗੱਡੀ ਪਹਿਲੀ ਵਾਰੀ ਸੱਜ ਕੇ ਗਈ ਹੈ ਅਗਲੇ ਦੇ ਬੂਹੇ ਤੇ।
ਹਾਂ,
ਤੂੰ ਸੱਜ ਕੇ ਹਾਰ ਸਿੰਗਾਰ ਨਾਲ ਉਹਨਾਂ ਨੇ ਫਿਰ ਕਿਹਾ, ਚੱਲ ਬੱਚੀ ਇਹਦੇ ਨਾਲ ਕਾਰ ਦੇ ਨਾਲ ਹੀ ਭੇਜੋ। ਆਏ ਦਾ ਉਹਨਾਂ ਨੇ ਸਨਮਾਨ ਕੀਤਾ।
ਆਏ ਦਾ ਸਨਮਾਨ ਕੀਤਾ, ਮਾਣ ਕੀਤਾ, ਬੜੀ ਗੱਲ ਆ ਇਹ।
ਹਾਂਜੀ
ਤੇ ਚਲੋ ਇਹ ਵੀ ਰਿਵਾਜ ਥੋੜਾ ਜਿਹਾ ਇਹਨਾਂ ਦਾ ਬਦਲ ਗਿਆ।
ਹਾਂਜੀ ਹਾਂਜੀ ਯਕੂਬ ਨਸੀਬਾਂ ਵਾਲਾ ਸਾਡਾ ਦੋਸਤ ਜੀ।
ਇਹ ਮੈਂ ਕਿਹਾ ਵੀ ਇੱਕ ਬਦਲਿਆ ਯਕੂਬ ਨਸੀਬਾਂ ਵਾਲਾ ਭਾਈ, ਨਸੀਬਾਂ ਵਾਲਾ ਉਹ ਕਿ ਅਸੀਂ, ਇਹ ਨਹੀਂ ਪਤਾ ਹੁਣ।
ਹਾਂ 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 ਹਾਂ।
ਚਲੋ ਬਾਕੀ ਉਮੀਦ ਕਰਦੇ ਹਾਂ ਕਿ ਜਿਹੜਾ ਇਹਨਾਂ ਦਾ ਕਲਚਰ ਆ, ਇਹਨਾਂ ਦਾ ਵਿਆਹ ਵਾ, ਤੁਹਾਨੂੰ ਵਧੀਆ ਲੱਗਿਆ ਹੋਣਾ। ਹੈ ਸਿੰਪਲ ਸੀ, ਲੇਕਿਨ ਉਮੀਦ ਆ ਵੀ ਤੁਹਾਨੂੰ ਵਧੀਆ ਲੱਗਿਆ ਹੋਊਗਾ, ਕਿਉਂਕਿ ਸਾਨੂੰ ਸਵਾਦ ਆਇਆ, ਕਿਉਂਕਿ ਸਾਨੂੰ ਆਪ ਨਹੀਂ ਸੀ, ਤੁਹਾਨੂੰ ਮੈਂ ਜਿਵੇਂ ਪਹਿਲੇ ਦੱਸਿਆ ਕਿ ਸਾਨੂੰ ਪਤਾ ਨਹੀਂ ਸੀ ਵੀ ਕੀ ਕੀ ਅੱਗੇ ਹੋਣਾ ਵਾ। ਸੋ ਇਸ ਕਰਕੇ ਜੋ ਜੋ ਹੁੰਦਾ ਰਿਹਾ ਫਿਰ ਤੁਹਾਡੇ ਰੂਬਰੂ ਆਪਾਂ ਕਰਦੇ ਰਹੇ। ਤੇ ਬਾਕੀ ਜਿਹੜੀ ਗਲਤੀ ਕੁਤਾਹੀ ਆ ਉਹਦੇ ਲਈ ਮਾਫੀ। ਤੇ ਬਾਕੀ ਜਿਹੜੇ ਵੀਰ ਭਰਾ ਕਮੈਂਟ ਕਰਦੇ ਆ, ਜਿੱਦਣ ਆਪਾਂ ਹੋਏ ਪੱਕੇ ਠੱਕੇ ਜੇ ਵਿਹਲੇ, ਸਾਰਿਆਂ ਦੇ ਰਿਪਲਾਈ ਬੜੇ ਸਵਾਰ ਕੇ ਸੋਹਣੇ ਤਰੀਕੇ ਨਾਲ ਕਰਾਂਗੇ ਇੱਕ ਵਲੌਗ ਬਣਾ ਕੇ। ਤੇ ਬਹੁਤ ਮਿਹਰਬਾਨੀ, ਸ਼ੁਕਰੀਆ, ਦਾ ਧਿਆਨ ਰੱਖਿਓ ਬਹੁਤ ਸਾਰਾ ਤੇ ਮਿਲਦੇ ਆ ਅਗਲੇ ਵਲੌਗ 'ਚ ਤੇ ਰੱਬ ਰਾਖਾ ਜੀ।